ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦਰਸ਼ਕੋ ਬਹੁਤ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ, ਕਿਉਂਕਿ ਜਿਹੜਾ ਕਿਸਾਨੀ ਦਾ ਕੰਮ ਹੈ ਇਹ ਛੇ ਮਹੀਨਿਆਂ ਦੀ ਆਮਦਨ ਹੋ ਗਈ। ਝੋਨਾ ਬੀਜਾਂਗੇ, ਕਣਕ ਬੀਜਾਂਗੇ, ਛੇ ਮਹੀਨਿਆਂ ਤੋਂ ਜਿਹੜਾ ਪੈਸਾ ਹੈ ਉਹ ਆਉਣਾ ਹੈ। ਤੇ ਲਾਗਤ ਹੈ ਜਿਹੜੀ ਕਬੀਲਦਾਰੀ ਆ ਉਹ ਖੂਹ ਹੈ। ਜਿਹੜਾ ਛੋਟਾ ਜ਼ਿਮੀਂਦਾਰ ਹੈ, ਕੋਈ ਦੋ ਚਾਰ ਕਿੱਲਿਆਂ ਵਾਲਾ ਜ਼ਿਮੀਂਦਾਰ, ਖਰਚਾ ਵੱਧ ਜਾਂਦਾ ਹੈ, ਆਮਦਨ ਘਟ ਜਾਂਦੀ ਹੈ ਤੇ ਦਿਨੋਂ ਦਿਨ ਜਿਹੜਾ ਕਰਜ਼ਾਈ ਹੋਣਾ ਸਟਾਰਟ ਹੋ ਜਾਂਦਾ ਹੈ, ਕਿਉਂਕਿ ਐਕਸਟਰੀਆਂ ਜਿਹੜੀਆਂ ਸਹੂਲਤਾਂ ਬਹੁਤ ਜ਼ਿਆਦਾ ਵੱਧ ਗਈਆਂ। ਅੱਜ ਤੁਹਾਨੂੰ ਅਜਿਹਾ ਪਰਿਵਾਰ ਮਿਲਾਉਣਾ ਹੈ ਜਿਹੜਾ ਸਵੇਰ ਸ਼ਾਮ ਆਮਦਨ ਕਰਦਾ ਹੈ। ਦਰਸ਼ਕੋ, ਦਾਦਾ ਤੇ ਪੋਤਾ ਮਿਹਨਤ ਕਰਦੇ ਆ, ਅਜਿਹਾ ਕਾਰੋਬਾਰ ਚਲਾਇਆ, ਆਪਦੇ ਘਰ ਦੇ ਵਿੱਚ ਹੀ ਜਿਹੜੀ ਪੈਸੇ ਦੀ ਇਨਕਮ ਹੈ ਉਹ ਕਰ ਰਹੇ ਆ, ਆਪਦੇ ਖੇਤ ਦੇ ਵਿੱਚੋਂ ਹੀ ਪੈਸਾ ਕਮਾ ਰਹੇ ਆ। ਜਿਹੜੇ ਵੀ ਛੋਟੇ ਕਿਸਾਨ ਵੀਰ ਕੋਈ ਇੰਟਰਸਟਡ ਅਜਿਹਾ ਕਿੱਤਾ ਕਰਨਾ ਚਾਹੁੰਦੇ ਆ, ਇਸ ਵੀਡੀਓ ਦੇ ਵਿੱਚ ਕਾਫੀ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ। ਤੇ ਹਰੇਕ ਭਰਾ ਨੂੰ ਬੇਨਤੀ ਵੀ ਕਰਦੇ ਆ ਵੀ ਆਪਦੇ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ, ਇਹਨਾਂ ਚੀਜ਼ਾਂ ਦੀ ਸ਼ਰਮ ਨਹੀਂ ਮੰਨਣੀ ਚਾਹੀਦੀ, ਸਗੋਂ ਕੰਮ ਨੂੰ ਫਕਰ ਨਾ ਕਰਨਾ ਚਾਹੀਦਾ। ਅੱਸੀ ਸਾਲ ਦਾ ਬਜ਼ੁਰਗ ਹੈ, ਪੋਤੇ ਦੇ ਨਾਲ ਦਿਨ ਰਾਤ ਮਿਹਨਤ ਕਰਾਉਂਦਾ ਹੈ। ਗੱਲਬਾਤ ਤੁਹਾਡੀ ਬਜ਼ੁਰਗ ਨਾਲ, ਵੀਰ ਨਾਲ ਕਰਵਾਵਾਂਗੇ। ਜੇਕਰ ਦਰਸ਼ਕੋ ਵੀਡੀਓ ਲੱਗੀ ਚੰਗੀ ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਗੱਲਬਾਤ ਕਰਾਉਣੇ ਆ ਤੁਹਾਡੀ ਉਸ ਬਜ਼ੁਰਗ ਦੇ ਨਾਲ, ਵੀਰ ਦੇ ਨਾਲ, ਕਿੰਨੀ ਇਹਦੇ ਚੋਂ ਆਮਦਨ ਹੋ ਜਾਂਦੀ ਹੈ, ਕਿੰਨੀ ਜਗ੍ਹਾ ਲੱਗੀ ਵੀ ਹੈ, ਸਵੇਰ ਸ਼ਾਮ ਦੀ ਆਮਦਨ ਹੈ, ਕਿੰਨੀ ਕੁ ਕਮਾਈ ਕਰਦੇ ਆ, ਕਿੰਨੇ ਕੁ ਲੰਬੇ ਸਮੇਂ ਤੋਂ ਇਹਦੇ ਨਾਲ ਜੁੜੇ ਹੋਏ ਆ, ਕਿੰਨਾ ਕੁ ਜਿਹੜਾ ਐਕਸਟਰਾ ਖਰਚਾ ਉਹ ਆ ਜਾਂਦਾ। ਵੇਖੋ ਤੁਸੀਂ, ਅੱਤ ਦੀ ਗਰਮੀ ਪੈਂਦੀ ਹੈ ਤੇ ਬਾਪੂ ਜੀ ਸਵੇਰ ਖੇਤ ਆ ਜਾਂਦੇ ਆ ਤੇ ਪੋਤੇ ਦੇ ਨਾਲ ਸ਼ਾਮ ਨੂੰ ਜਾਂਦੇ ਆ, ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਮੇਰੇ ਵੱਲੋਂ ਬਾਪੂ ਜੀ, ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਹਾਂਜੀ
ਹਾਂ ਜੀ, ਠੀਕ ਹੈ ਜੀ, ਵਧੀਆ।
ਬਾਪੂ ਜੀ, ਇਹ ਵੀਡੀਓ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਹਿਲੀ ਵੀਡੀਓ ਹੋਊਗੀ।
ਹਾਂਜੀ
ਹਾਂਜੀ
ਪਿਓ ਪੁੱਤ ਤਾਂ ਕਾਫੀ ਕੰਮ ਖੇਤਾਂ 'ਚ ਕਰਦੇ ਆਪਾਂ ਸੁਣੇ ਆ ਤੇ ਵੀਡੀਓ ਵੀ ਦੇਖੀਆਂ, ਦਾਦੇ ਪੋਤੇ ਦਾ ਜਿਹੜਾ ਮੇਲ ਹੈ ਜਦੋਂ ਇਹ ਹੋ ਜੇ ਤਾਂ ਉਦੋਂ ਵਾਕਈ ਸੋਨੇ ਤੇ ਸੁਹਾਗਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ।
ਹਾਂਜੀ।
ਕਿਵੇਂ ਫੇਰ ਪੋਤੇ ਨੂੰ ਇਸ ਲਾਈਨ ਵਾਲੇ ਪਾਸੇ ਲਾ ਲਿਆ?
ਨਾ ਜੀ, ਇਹ ਪੋਤੇ ਨੂੰ ਸ਼ੌਂਕ ਬਹੁਤ ਸੀਗਾ ਜੀ ਪਹਿਲਾਂ ਵਾਹੀ ਦਾ ਜੀ।
ਹੂੰ
ਫਿਰ ਇਹ ਇੱਕ ਸਾਡੇ ਪਿੰਡ 'ਚ ਹੈਗਾ ਜੀ, ਉਹ ਮੁੰਡਾ ਇਹਦਾ ਦੋਸਤ ਸੀ ਜੀ।
ਜੀ।
ਉਹ ਪਹਿਲਾਂ ਸਬਜ਼ੀ ਲਾਉਂਦਾ ਹੁੰਦਾ ਸੀ ਜੀ।
ਹੂੰ
ਉੱਥੇ ਉਹ ਸਬਜ਼ੀ ਲਾਉਂਦਾ, ਇਹ ਉੱਥੇ ਉਹਦੇ ਕੋਲੇ ਜਾ ਜਾ ਵੜਦਾ ਸੀਗਾ।
ਹੂੰ
ਇਹਨੇ ਉੱਥੋਂ ਸਿੱਖ ਕੇ ਫਿਰ ਇਹ ਮੈਨੂੰ ਆਂਹਦਾ ਵੀ ਆਪਾਂ ਵੀ ਸਬਜ਼ੀ ਲਾਇਆ ਕਰੀਏ।
ਹੂੰ
ਜਦੋਂ ਅਸੀਂ ਫਿਰ ਇਹ ਸਬਜ਼ੀ, ਸਾਨੂੰ ਹੋ ਗਏ ਤਿੰਨ ਸਾਲ ਸਬਜ਼ੀ ਲਾਉਂਦੇ।
ਜੀ।
ਤਿੰਨ ਸਾਲ ਫਿਰ ਇਹ ਸਬਜ਼ੀ ਲ- ਲਾਉਣ ਲੱਗ ਗਏ।
ਹੂੰ
ਉਸ ਤੋਂ ਫਿਰ ਸਾਡਾ ਕੰਮ ਚੱਲ ਪਿਆ ਜੀ।
ਬਈ ਫਿਰ ਬਾਪੂ ਨਾਲ ਇੰਨਾ ਗੂੜਾ ਰਿਸ਼ਤਾ ਕਿਵੇਂ ਹੋ ਗਿਆ? ਬਾਪੂਆਂ ਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੋਊ।
ਬਈ ਪਹਿਲਾਂ ਦੇ ਪੁਰਾਣੇ ਸਮਿਆਂ ਤੇ ਹੀ ਆਪਣੇ ਕੋਈ ਵੀ ਪੋਤਾ ਪੋਤੀ ਹੁੰਦੇ ਸੀ, ਆਪਣੇ ਬਜ਼ੁਰਗਾਂ ਕੋਲੇ ਵੇਖ ਲੈ ਕਹਾਣੀਆਂ ਬਾਤਾਂ ਵੇਖ ਲੈ ਸੁਣਦੇ ਹੁੰਦੇ ਸੀ, ਮੋਹ ਪਿਆਰ ਪਹਿਲਾਂ ਤੇ ਸੀ।
ਹੂੰ
ਹੁਣ ਅੱਜ ਕੱਲ੍ਹ ਵੇਖ ਲੈ ਦੁਨੀਆ ਦੇ ਵਿੱਚ ਬਈ ਖਤਮ ਹੋ ਗਿਆ ਸਾਰਾ ਪਿਆਰ। ਹੁਣ ਮੈਂ ਬੋਰਡ ਤੇ ਨਾਮ ਲਿਖਾਇਆ ਬਾਪੂ ਦਾ, ਵੇਖ ਲਾ ਦਾਦਾ ਪੋਤਾ ਜੋੜੀ ਵੇਖ ਲੈ।
ਹਾਂ,
ਤੇ ਮੈਨੂੰ ਆਏ ਆ ਬਈ ਮੈਂ ਹੋਰ ਤਾਂ ਕੁਛ ਨਹੀਂ ਦੇ ਸਕਦਾ ਬਈ ਦੁਨੀਆ ਦੇ ਵਿੱਚ, ਬਈ ਇੰਨਾ ਤਾਂ ਦੱਸ ਸਕਦਾ ਬਈ ਹਾਂ ਬਈ ਦਾਦੇ ਪੋਤੇ ਦੀ ਜੋੜੀ ਹੈਗੀ ਆ, ਦਾਦੇ ਪੋਤੇ ਦੀ ਜੋੜੀ ਹੈਗੀ ਆ।
ਵਾਹ ਜੀ ਵਾਹ।
ਵੀ ਪੁਰਾਣੇ ਸਮਿਆਂ ਦੇ ਵਿੱਚ ਬਈ ਹੁਣ ਆਪਣੇ ਹੁਣ ਰਿਸ਼ਤਾ ਹੁੰਦਾ ਸੀ, ਹੁਣ ਵਾਲੇ ਸਮੇਂ ਦੇ ਵਿੱਚ ਦਾਦੇ ਪੋਤੇ ਦੀ ਜੋੜੀ ਵੇਖ ਲਾ ਖਤਮ ਹੁੰਦੀ ਜਾਂਦੀ ਹੈ।
ਹੂੰ ਹੂੰ
ਇਹੀ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਹਾਂ ਦਾਦੇ ਪੋਤੇ ਦੀ ਜੋੜੀ ਹੈਗੀ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਪਹਿਲੀ ਹੋਊਗੀ ਮੈਨੂੰ ਲੱਗਦਾ ਵੀ ਦਾਦੇ ਪੋਤੇ ਦੀ ਜੋੜੀ।
ਹਾਂ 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 ਮੈਂ ਇਹਨੂੰ ਆਏ ਸੀ ਬਈ ਆਪਾਂ ਹੋਰ ਤਾਂ ਕੁਛ ਨਹੀਂ ਦੇ ਸਕਦੇ ਹਨਾ, ਇਕੱਲਾ ਆਪਾਂ ਦੁਨੀਆ ਦੇ ਵਿੱਚ ਪੰਜਾਬ ਦੇ ਵਿੱਚ ਦਾਦੇ ਪੋਤੇ ਦਾ ਚੱਲਣਾ ਹੀ ਹਨਾ, ਪਰਮਾਤਮਾ ਦੀ ਕਿਰਪਾ ਨਾਲ ਚੱਲ ਹਨਾ।
ਵਾਹ ਜੀ ਵਾਹ। ਹੂੰ ਹੂੰ ਬਾਪੂ ਕਿੰਨਾ ਕੁ ਪਿਆਰ ਆ ਪੋਤੇ ਨਾਲ?
ਉਹ ਪਿਆਰ ਤਾਂ ਇਹਦੇ ਨਾਲ ਤਾਂ ਬੜਾ ਹੈ ਜੀ।
ਹੂੰ
ਦੋ ਪੋਤੇ ਹੈ ਮੇਰੇ, ਦੋ ਇਹਦੇ ਸਣੇ।
ਹੂੰ
ਇਹਨੂੰ ਤਾਂ ਹੁਣ ਜੇ ਇਹਨੂੰ ਜਾਨ ਵੀ ਮੰਗ ਲੈਣਾ ਮੈਂ, ਜਾਨ ਵੀ ਦਿੰਦੀ।
ਹਾਂ, ਵਾਹ ਜੀ।
ਹਾਂ ਜੀ, ਕੁੱਲ ਕੰਮ ਜਿਹੜਾ ਕਿਤੇ ਕੰਮ ਹੈ, ਇੱਕ ਮਿੰਟ ਦਾ ਕਿਤੇ ਵੀ ਹੈ, ਕਿੰਨਾ ਕੰਮ ਹੈ ਇਹਨੂੰ,
ਜਿੱਤੇ ਵੀ ਜਾਣਾ ਬਈ ਰਿਸ਼ਤੇਦਾਰੀ 'ਚ ਜਾਣਾ ਹੈ, ਕਿਤੇ ਵੀ
ਹੂੰ
ਇਹਨੇ ਛੱਡ ਕੇ ਉਦੋਂ ਮੈਨੂੰ ਲੈ ਜਾਣਾ ਵੀ ਆ ਹਾਂ ਨਾ ਸਾਰਾ ਕੰਮ
ਜਾਣਾ ਵੇਖ ਲਾ, ਇਹਨੂੰ ਮੈਂ ਨਾਲ ਲੈ ਕੇ ਜਾਣਾ ਬਾਪੂ ਨੇ ਵੇਖ ਲਾ ਕਿਤੇ ਵੀ ਵੇਖ ਲਾ,
ਜੀ ਬਾਪੂ।
ਆਈ ਮੋਹ ਹੀ ਵਾਲਾ ਹੈ ਇਹਦਾ।
ਸੁਬਾਹ ਸ਼ਾਮ ਵੇਖ ਲਾ ਬਾਪੂ ਦੇ ਕਮਰੇ 'ਚ ਵੇਖ ਲਾ ਜਾ ਕੇ ਆਉਣਾ ਵੇਖ ਲਾ, ਦਸ ਮਿੰਟ ਵੇਖ ਲਾ, ਪੰਦਰਾਂ ਮਿੰਟ ਜਾਵਾਂ ਵੇਖ ਲਾ, ਸੁਬਾਹ ਵੇਖ ਲਾ ਹੀ ਕਮਰੇ ਕਮਰੇ 'ਚ ਪੈ ਜਾਣਾ।
ਹਾਂ, ਇਹਨੇ ਜਾ ਕੇ ਮੇਰੇ ਕੋਲੇ ਦੋ ਘੰਟੇ ਇਹਨੇ ਸਾਰੀਆਂ ਗੱਲਾਂ ਬਾਤਾਂ ਕਰਕੇ ਫੇਰ ਇਹਨੇ ਆਪਦੇ ਪੈਣਾ ਤਾਂ ਵੇ ਪਰਿਵਾਰ ਕੋਲੇ ਫੇਰ ਜਾਂਦਾ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂ
ਬਾਪੂ ਫਿਰ ਕਈ ਬਜ਼ੁਰਗਾਂ ਦੇ ਪੋਤੇ ਤਾਂ ਮੈਨੂੰ ਲੱਗਦਾ ਵੀ ਦਿਨੇ ਵੀ ਨਹੀਂ ਬੁਲਾਉਂਦੇ ਹੋਣੇ।
ਨਾ ਜੀ ਨਾ, ਹੁਣ ਇਹਨਾਂ ਦੀ ਜਿੱਦਾਂ ਹੀ ਦਾਦੀ ਮਰੀ ਆ, ਉਹ ਪੋਤਾ ਹੁਣ ਪੈਂਦਾ ਤਾਂ ਮੇਰੇ ਕੋਲੇ ਆ, ਸਮਝਦਾ ਮੈਂ ਉਹਨੂੰ ਵੀ ਓਨਾ ਹੀ ਆ, ਇੱਕੋ ਜਿਹਾ ਸਮਝਦਾ ਮੈਂ ਦੋਹਾਂ ਨੂੰ।
ਹੂੰ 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 ਹੂੰ
ਹਾਂ, ਜੇ ਕੋਈ ਕੰਮ ਜਾਂ ਪੈਸੇ ਧੇਲੇ ਦਾ ਹੁੰਦਾ, ਉਹਨੇ ਜਿੰਨੇ ਇਹਨੂੰ ਦੇਣੇ ਉਹਨੇ ਉਹਨੂੰ ਦੇਣੇ।
ਤੇਰ ਮੇਰ ਕੋਈ ਨਹੀਂ।
ਹਾਂ, ਏਰ ਮੇਰ ਉਹਦੀ ਹੈ ਹੀ ਨਹੀਂ ਗੀ ਜੀ।
ਹੂੰ ਬਾਪੂ ਫਿਰ ਕਿੰਨਾ ਖੂਨ ਵੱਧ ਜਾਂਦਾ ਜਦੋਂ ਮੰਜੇ ਤੇ ਪੋਤੇ ਆ ਕੇ ਬਹਿ ਜਾਂਦੇ ਆ?
ਪੂਰਾ ਜੀ ਪੂਰਾ।
ਸਬਜ਼ੀ ਕੱਲਾ ਤੋੜ ਕੇ ਲੈ ਜਾਂਦਾ
ਹਾਂ
ਹੂੰ
ਤੇ ਬਾਪੂ ਵੇਲਾ ਬਰਾਂਡੇ 'ਚ ਪਿਆ ਵੇਲਾ ਝਾਕਦਾ ਰਹਿੰਦਾ ਵੇਲਾ ਵੀ ਕਦੋਂ ਪੋਤਾ ਸਬਜ਼ੀ ਲੈ ਕੇ ਆਊਗਾ।
ਲੈ
ਜਦੋਂ ਮੈਂ ਲੈ ਕੇ ਆਇਆ ਨਾ ਬਾਪੂ ਉਹਦੀ ਖੜਾ ਹੋ ਜਾਂਦਾ ਵੇਲਾ, ਇੰਨਾ ਚਾਅ ਚੜ ਜਾਂਦਾ ਬਾਪੂ ਨੂੰ ਵੇਲਾ ਸਬਜ਼ੀ ਦਾ।
ਫੇਰ ਮੈਂ
ਬਾਪੂ ਜਿਹੜੇ ਹੋਰਾਂ ਦੇ ਪੋਤੇ ਵੀ ਆ, ਹੋਰ ਵੀ ਪੋਤੇ ਆ, ਬਾਪੂ ਤਾਂ ਸਾਰਿਆਂ ਦਾ ਹੀ ਪਿਆਰ ਕਰਦਾ ਹੈ ਨਾ, ਸਾਰਿਆਂ ਦੀ ਸੁੱਖ ਭਾਲਦਾ, ਪਰ ਉਹਨਾਂ ਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ, ਕੁਛ ਨਾ ਕੁਛ ਤੁਸੀਂ ਦਰਸ਼ਕਾਂ ਨੂੰ ਦੱਸੋ।
ਹੈਗੇ ਜੀ ਹੈਗੇ। ਹੂੰ ਹੂੰ ਹਾਂ ਜੀ ਹਾਂ ਜੀ ਹਾਂ ਜੀ ਹਾਂ। ਕਿੱਥੇ ਜੀ ਹੁਣ ਵੇਖੋ, ਆਸ਼ਰਮ ਚ ਛੱਡ ਦਿੰਦੇ ਆ ਬਜ਼ੁਰਗਾਂ ਨੂੰ, ਸਾਂਭਣ ਦੇ ਮਾਰੇ ਸਾਰੀ ਜਾਇਦਾਦ ਸਾਰੀ ਕੰਮ ਧੰਦਾ ਉਹਨਾਂ ਦਾ ਕਰਿਆ ਹੁੰਦਾ, ਪਾਲੀ ਹੁੰਦੀ ਆ, ਆਪਦੇ ਪੁੱਤ ਪੋਤੇ ਸਾਰੇ ਪਰਿਵਾਰ ਪਾਲਿਆ ਹੁੰਦਾ,
ਹੂੰ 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 ਹੱਡ ਆਪਦੇ ਜਵਾਨੀ ਉਹ ਮਿਹਨਤ 'ਚ ਘਰੇ ਉਹਨਾਂ ਦਾ ਘਰ ਬੰਨਣ ਦੀ ਖਾਤਰ ਗਾਲ ਦਿੰਦਾ ਹੈ।
ਮਿਹਨਤ ਸਾਰੀ ਖਾ ਖਾਰ ਦਿੰਦੇ ਆ। ਹਾਂ, ਕਿੱਥੇ ਉਹਨਾਂ ਨੂੰ ਜਦੋਂ ਉਹਨਾਂ ਨੇ ਆਰਾਮ ਕਰਨਾ ਹੁੰਦਾ, ਸੁੱਖ ਲੈਣਾ ਹੁੰਦਾ, ਉਦੋਂ ਉਹਨਾਂ ਨੂੰ ਆਸ਼ਰਮ ਚ ਛੱਡਿਆ ਹੁੰਦੇ।
ਹੂੰ
ਕਿੱਡੀ ਭੈੜੀ ਗੱਲ ਹੈ ਜੀ।
ਬਾਪੂ ਜੀ ਇੱਕ ਆਪਣੇ ਪਰਿਵਾਰ ਮੁਤਾਬਕ, ਤੁਹਾਡੇ ਮੁਤਾਬਕ ਦੱਸਿਓ ਵੀ ਹੁਣ ਕਲਯੁਗ ਚੱਲ ਰਿਹਾ ਕਿ ਸਤਯੁਗ ਚੱਲ ਰਿਹਾ?
ਹਾਂਜੀ, ਚੱਲਦਾ ਤਾਂ ਕਲਯੁਗ ਹੀ ਹੈ ਜੀ, ਆਪਣੇ ਘਰੇ ਤਾਂ ਸਤਯੁਗ ਹੀ ਹੈ।
ਹੂੰ ਤੇ ਆਪਣੇ ਘਰੇ ਕੀ ਆ?
ਹੂੰ।
ਸਤਯੁਗ ਹੀ ਹੈ ਜੀ।
ਆਪਣੇ ਤਾਂ ਸਤਯੁਗ ਹੈ।
ਹਾਂ ਹਾਂ, ਗਾਂ ਮਹਾਰਾਜ ਦੀ ਮਿਹਰ ਹੈ ਜੀ ਬਹੁਤ ਸਾਡੇ ਤੇ,
ਹੂੰ
ਪਰਮਾਤਮਾ ਦੀ ਕਿਰਪਾ ਜੀ ਵੇਖ ਲੈ ਸਾਡੇ ਪਰਿਵਾਰ।
ਸਾਡੇ ਤੇ ਤਾਂ ਬਹੁਤ ਮਿਹਰ ਹੈ।
ਜੀ।
ਅਸੀਂ ਇੱਕ ਗਰੀਬ ਕੋਈ ਵੀ ਆ ਜੇ, ਅਸੀਂ ਖੈਰ ਬਿਨਾਂ ਉਹਨੂੰ ਜਾਣ ਨਹੀਂ ਦੇਣਾ ਗਾ। ਜਿਹੜਾ ਪੈਸੇ ਵਾਲਾ ਉਹਨੂੰ ਪੰਜ ਚਾਰ ਰੁਪਏ ਰੁਪਈਏ ਵੀ ਦਿੰਨੇ ਆ, ਜਿਹੜਾ ਆਟੇ ਜਾਂ ਦਾਣੇ ਵਾਲਾ ਉਹਨੂੰ ਉਹ ਖੈਰ ਪਾਉਂਦੇ ਆ ਅਸੀਂ। ਮੇਰਾ ਇਹੀ ਆਖਿਆ ਵੈ ਨੋਹਾਂ ਵੀ ਮੋੜਨਾ ਨਹੀਂ ਆਪਾਂ ਕਿਸੇ, ਹਾਂ, ਤੇ ਮੋੜਦੇ ਵੀ ਨਹੀਂ ਅਸੀਂ।
ਹੂੰ
ਬਾਕੀ ਆਏ ਆ ਬਾਈ, ਸਾਡੇ ਕੋਲ ਸਾਰਾ ਕੁਝ ਪਰਮਾਤਮਾ ਨੇ ਦਿੱਤਾ।
ਪਰਮਾਤਮਾ ਨੇ ਦਿੱਤਾ ਜੀ ਬਹੁਤ ਬਹੁਤ ਕੁਛ ਆ।
ਬਾਕੀ ਅਸੀਂ ਸ਼ੌਂਕ ਲਈ ਕਰਦੇ ਆ ਵੇਖ ਲੈ ਸਾਰਾ ਕੁਝ, ਸਾਰਾ ਕੁਝ ਹੀ ਹੈ ਵੇਖ ਲਾ।
ਅਸੀਂ ਤਾਂ ਉਹੀ ਚੌਂਕ ਨਹੀਂ। ਹੁਣ ਮੈਨੂੰ ਕਈ ਕਹਿ ਦਿੰਦੇ ਆ, ਯਾਰ ਤੂੰ ਰੇਹ ਸਪਰੇ, ਮੈਂ ਕਿਹਾ ਤੂੰ ਮੇਰੇ ਨਾਲ ਚੱਲ, ਡਾਕਟਰ ਕੋਲੇ ਆਪਾਂ ਲੈ ਚੱਲਦੇ ਹਾਂ ਸਬਜ਼ੀ, ਤੇ ਤੂੰ ਟੈਸਟ ਕਰਾ, ਫਿਰ ਉਦੋਂ ਢੈਲਾ ਹੋ ਜਾਂਦਾ ਅਗਲਾ।
ਹੂੰ ਹੂੰ ਹੂੰ।
ਤੁਹਾਨੂੰ ਕੀ ਦੱਸੇ, ਤੁਹਾਨੂੰ ਤੁਹਾਨੂੰ ਕੀ ਇੱਕ ਗੱਲ ਦੱਸਾਂ ਜੀ, ਲੁਧਿਆਣੇ ਦਾ ਬੰਦਾ ਆ ਗਿਆ ਇੱਕ, ਉਹ ਸਾਡੇ ਨਾਲ ਦੁਕਾਨ ਹੈ ਰਵਾੜੀ ਵਾਲਿਆਂ ਦੇ ਲੀੜਿਆਂ ਵਾਲੇ ਦੀ, ਉਹਨਾਂ ਦੀ ਸਕੀਰੀ ਹੈ ਇੱਥੇ।
ਬਾਕੀ ਬਾਕੀ ਬਾਪੂ ਜੀ ਅੰਦਰ ਵੀ ਸੱਚ ਹੈ। ਹੂੰ ਜੀ।
ਉਹ ਮੁੰਡਾ ਸੀ ਤੁਹਾਡੇ ਵਰਗਾ, ਜਮਾ ਤੁਹਾਡੇ ਮਾਂਦਰੇ ਦਾ ਹੀ।
ਹੂੰ
ਤੇ ਉਹਨੇ ਆ ਕੇ ਨਾ ਮੈਨੂੰ ਆਂਦਾ, ਬਜ਼ੁਰਗਾ ਤੇਰੇ ਕੱਦੂ ਕੁੱਦੂ ਠੀਕ ਹੈ? ਆਂਦਾ ਮੈਨੂੰ ਦਸ ਕਿੱਲੋ ਕੱਦੂ ਦੇ।
ਹੂੰ
ਉਹਨੇ ਦਸ ਕਿੱਲੋ ਕੱਦੂ ਮੈਥੋਂ ਪਵਾ ਲਏ,
ਜੀ।
ਤੇ ਲੁਧਿਆਣੇ ਦਾ ਸੀ।
ਹੂੰ
ਦਸ ਦਿਨ ਉਹ ਆਂਦਾ ਮੇਰਾ ਕਿੱਲੋ ਕਿੱਲੋ ਮੇਰਾ ਸਾਡਾ ਖਰਚਾ ਹੈ ਵੀ ਕ- ਦਾਲ ਦਾ, ਇਹ ਕਿੱਲੋ ਦਾ ਰੋਜ਼ ਦਾ, ਦੋ ਡੰਗਾਂ ਦਾ ਜਾਣੀ ਦੋ ਕਿੱਲੋ ਹੋ ਗਿਆ।
ਹੂੰ ਹੂੰ ਹੂੰ
ਉਹਨੇ ਨਾ ਦਸਵੇਂ ਦਿਨ ਉਹ ਫੇਰ ਲੀੜੇ ਲੈਣਾ ਉਹਨਾਂ ਦੀ ਸਕੀਰੀ ਚ ਇੱਥੇ।
ਹਾਂਜੀ।
ਉਹ ਬਜ਼ੁਰਗਾਂ ਦਾ ਮੈਂ ਫਰਿੱਜ 'ਚ ਰੱਖਤੇ ਹੋਏ, ਉਹ ਪੂਰਾ ਫਰਕ ਵੀ ਨਹੀਂ ਆਂਦਾ ਪਿਆਗਾ ਕੱਦੂਆਂ ਦਾ।
ਹੂੰ ਹੂੰ।
ਫੇਰ ਮੈਨੂੰ ਦੂਜੇ ਦਿਨ ਫੇਰ ਆਂਦਾ, ਆਂਦਾ ਇਹ ਪੰਦਰਾਂ ਕਿੱਲੋ ਕਰਦੇ ਆਂਦਾ।
ਅੱਛਾ ਜੀ।
ਹਾਂ, ਫੇਰ ਉਹ ਤਾਂ ਜੋ ਦੂਜੀ ਵਾਰ ਆਇਆ ਪੰਦਰਾਂ ਦਿਨਾਂ ਪਿੱਛੋਂ, ਫੇਰ ਉਹ ਪੰਦਰਾਂ ਕਿੱਲੋ ਕੱਦੂ ਲਗਿਆ।
ਜੀ।
ਅਸੀਂ ਪਿਛਲੇ ਸਾਲ ਜੀ ਸੱਤਰ ਅੱਸੀ ਕਿੱਲੋ ਵੇਖ ਲਾ ਕੱਦੂ ਵੇਚਦੇ ਰਹੇ ਆ ਵੇਖ ਲਾ ਇੱਕ ਦਿਨ ਦੇ।
ਹਾਂ, ਉਹ ਆਂਦਾ ਵੀ ਇਹ ਜੀ ਸਬਜ਼ੀ ਬਣੀ ਨਹੀਂ ਆਪਣੇ ਪੰਜਾਬ 'ਚ ਵੀ ਹੈ ਨਹੀਂ ਆਂਦਾ।
ਹਾਂ
ਵੇਲੋ ਲੁਧਿਆਣੇ ਦਾ ਸੀ ਉਹ ਬੰਦਾ, ਆਂਦਾ ਸਾਡੇ ਸ਼ਹਿਰ 'ਚ ਵੀ ਨਹੀਂ ਮਿਲਦੀ।
ਜੀ
ਜਿਹੜੇ ਹੁਣ ਪੜ੍ਹੇ ਲਿਖੇ ਆ ਜੀ, ਉਹਨਾਂ ਦਾ ਪੂਰਾ ਪਤਾ, ਜਿਹੜਾ ਆਪਣਾ ਭਾਈਚਾਰਾ ਜੱਟ ਉਹ ਤੋਂ
ਪੜ੍ਹੇ ਲਿਖੇ ਉਹਨਾਂ ਦਾ ਉਹ ਮੁੰਡਾ ਸੀ ਤੁਹਾਡੇ ਵਾਂਗੂ ਪੜ੍ਹਿਆ ਲਿਖਿਆ, ਜਮਾ ਤੁਹਾਡਾ ਮਾਂਦਰਾ ਯਾਰ।
ਜੀ।
ਹਾਂ, ਉਹ ਆਂਦਾ ਯਾਰ ਇਹੋ ਜੀ ਸਬਜ਼ੀ ਦੱਸਣਾ ਪੈਂਦਾ।
ਚੀਜ਼ ਦਾ ਫਰਕ ਤਾਂ ਪੈਂਦਾ ਹੀ ਆ। ਹੁਣ ਕੋਈ ਵੀ ਆ ਗਾਹਕ ਨੂੰ ਦੱਸਣਾ ਪੈਂਦਾ ਵੀ ਤੁਸੀਂ ਬਈ ਇਹ ਵੀ ਕੱਦੂ ਲੈ ਜਾਓ, ਬਾਜ਼ਾਰ ਵਾਲਾ ਕੱਦੂ ਵੀ ਲੈ ਜਾਓ, ਫਰਕ
ਹਾਂ,
ਹੂੰ
ਦੱਸੋ ਹਨਾ। ਬਾਕੀ ਇਹ ਜਿਹੜਾ ਵੀ ਰੇਹ ਵਾਲਾ ਕੱਦੂ ਉਹ ਧੁੱਪੇ ਰੱਖ ਦਿਓ, ਉਹਦੀ ਪੋਲਾ ਪੈ ਜਾਣਾ ਵੇਖ ਲੈ।
ਕੱਲ ਹੁਣ ਇੱਕ ਬੁੜੀ ਆ ਗਈ, ਉਹ ਬੁੜੀ ਆਂਦੀ ਮੈਂ ਕੱਦੂ ਤੇ ਲੈ ਜਾਂਦੀ ਆਂਦੀ ਬਜ਼ੁਰਗਾਂ ਬਣਨਗੇ।
ਹਾਂਜੀ। ਹੂੰ।
ਮੈਂ ਕਿਹਾ ਨਾ ਬਣੇ ਤੂੰ ਪੈਸੇ ਬਣਾ ਦੇ ਕੇ ਜਾ, ਆ ਚੱਕ।
ਅੱਛਾ ਜੀ।
ਉਹ ਆਂਦੀ ਦੋ ਕਿੱਲੋ ਪਾ ਦੇ।
ਹੂੰ
ਦੋ ਕਿੱਲੋ ਪਾ ਤੇ ਉਹਨੇ ਮੈਨੂੰ ਸੌ ਰੁਪਇਆ ਦੇਤਾ।
ਹੂੰ
ਤੇ ਉਹ ਆਂਦੀ ਮੈਂ ਰੋਜ਼ ਲਿਜਾਇਆ ਕਰੂੰ।
ਹੂੰ।
ਕੱਲ ਆਂਦੀ ਹੁਣ ਹੁਣ ਆਂਦੀ ਮੈਂ ਆਂਦੀ ਰੋਜ਼ ਲਿਜਾਇਆ ਕਰੂੰਗੀ।
ਅੱਛਾ ਜੀ।
ਆਂਦੀ ਆਂਦੀ ਸਬਜ਼ੀ ਵਾਲੀ ਵਧੀਆ ਬਣੀ ਆਂਦੀ,
ਹੂੰ। ਵੀ ਕੁਆਲਿਟੀ ਹੈਗੀ ਆ,
ਕੁਆਲਿਟੀ
ਹੈਗੀ ਆ ਕੁਆਲਿਟੀ,
ਸੱਚ ਹੈਗਾ, ਜ਼ਹਿਰ ਮੁਕਤ
ਹੈਗੀ ਹੈ, ਚੀਜ਼ ਦਾ ਫਰਕ ਆ, ਜ਼ਹਿਰ
ਹੈਗਾ ਸੱਚ ਹੈਗਾ ਜੀ।
ਹੈਗੀ ਆ।
ਹਾਂ ਜੀ, ਹਾਂ ਜੀ।
ਮੁਕਤ ਹੈ ਜੀ ਬਸ।
ਵਾਹ ਜੀ ਵਾਹ।
ਐਂ ਤਾਂ ਹੁਣ ਦੁਨੀਆ ਬਹੁਤ ਰੰਗੀ ਆ ਜੀ, ਮੂੰਹ ਕਿਸੇ ਦਾ ਫੜ ਲੈਣਾ, ਕੋਈ ਕੋਈ ਕੁਛ ਆਖੀ ਜਾਂਦਾ, ਕੋਈ ਕੁਛ ਆਖੀ ਜਾਂਦਾ।
ਹੂੰ।
ਅਗਲਾ ਤਾਂ ਕਹਿੰਦਾ ਹੁੰਦਾ ਵੀ ਜ਼ਹਿਰ ਆ।
ਬਾਪੂ ਜੀ ਵੀਡੀਓ ਦਿਖਾ ਦਿਆ ਕਰੋ ਆਪਣੀ, ਕਿਉਂਕਿ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਸਾਫ਼ ਸੁਥਰੀ ਅਗਲੇ ਨੂੰ ਮਿਲੇ ਸਬਜ਼ੀ, ਤੇ ਵਾਕਈ ਸਾਫ਼ ਸੁਥਰੀ ਆ।
ਹਾਂ ਜੀ, ਹਾਂ ਜੀ।
ਖੇਤ ਆ ਕੇ ਪਤਾ ਲੱਗਦਾ ਵੀ ਵਾਕਈ ਪਰਪੀਟ ਰੈਪ ਵੀ ਲੱਗੇ ਵੇ ਆ, ਤੁਹਾਡੇ ਜਿਹੜੇ ਆਰਗੈਨਿਕ ਗੰਢੇ ਸੀ ਉਹ ਵੀ ਲੱਗੇ ਵੇ ਆ, ਕਣਕ ਵਾਲੇ ਬਾੜੀ ਤੁਹਾਡੇ ਮੂੰਗੀ ਲੱਗੀ ਵੀ ਆ, ਕਿਉਂਕਿ ਨਹੀਂ ਤਾਂ ਮੂੰਗੀਆਂ ਦੀ ਹਾਈਟ ਦੋ ਦੋ ਢਾਈ ਢਾਈ ਤਿੰਨ ਤਿੰਨ ਫੁੱਟ ਹੋਈ ਪਈ ਹੈ।
ਹੂੰ ਹੂੰ ਹਾਂ ਹਾਂ ਜੀ, ਹਾਂ ਜੀ।
ਤੇ
ਹਾਂਜੀ ਹਾਂਜੀ।
ਆਹ ਦੇਖ ਲਓ ਜੀ,
ਆਹ ਵੇਖੋ, ਦਰਸ਼ਕਾਂ ਨੂੰ ਕਹਿਣਾ ਵੀ ਥੋੜਾ ਜਿਹਾ ਦੇਖ ਲਓ, ਕਿਉਂਕਿ ਐਵੇਂ ਅਸੀਂ ਵੀਡੀਓ ਨਹੀਂ ਪਾਉਂਦੇ।
ਆਹ ਵੇਖ ਲਓ ਮੂੰਗੀ ਦਾ ਫਲ ਵੇਖ ਲਓ ਚੱਕਾ।
ਆਹ ਦੇਖੋ ਤੁਸੀਂ, ਗਿਣ
ਹਾਂ ਹਾਂ।
ਇੱਕ ਪਾਣੀ ਲੱਗਿਆ ਜੀ,
ਗਿਣਤੀ ਦੇ ਬੂਟੇ ਆ ਤੇ ਇੱਕ ਪਾਣੀ ਲੱਗਿਆ ਤੇ ਫਲ ਦੇਖ ਲਓ ਤੁਹਾਡੇ ਸਾਹਮਣੇ
ਇੱਕ ਪਾਣੀ ਲੱਗਿਆ।
ਫਲ ਵੇਖ ਲਓ ਤੂੰ।
ਆ। ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਕੀਤਾ ਤਾਂ ਨਹੀਂ ਬਾਈ?
ਨਾ ਜੀ ਨਾ, ਕੁਛ ਨਹੀਂ ਕਰਿਆ ਜੀ।
ਨਹੀਂ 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 ਕੋਈ।
ਫਿਰ ਦਾਦੇ ਨੇ ਆਖਿਆ ਵੀ ਦਾਦੇ ਕੋਲੇ ਕਰੀਏ ਪੁਕਾਰ, ਵੀ ਦਾਦਾ ਸੁਣੂਗਾ। ਹੈ ਪੁਰਾਣਾ ਤਜਰਬਾ ਸੀ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਬਾਪੂ, ਕਿਹੜੀ ਚੀਜ਼ ਬੀਜੀ ਪਹਿਲੀ ਫਿਰ?
ਪਹਿਲਾਂ ਬੀਜੀ ਸੀਗੀ ਜੀ ਅਸੀਂ ਕੱਦੂ, ਪੇਠਾ ਵੀ ਬੀਜਿਆ ਸੀਗਾ ਜੀ, ਤੋਰੀ ਵੀ ਬੀਜੀ ਸੀਗੀ।
ਹੂੰ ਹੂੰ ਫਿਰ ਹੌਲੀ ਹੌਲੀ ਵਧਾ ਲਿਆ ਜੀ।
ਹਾਂ, ਹੋਰ ਵਧਾ ਲਿਆ ਜੀ। ਹਾਂ ਹਾਂ
ਸਰਦੂਲ, ਫਿਰ ਇਸ ਪਾਸੇ ਤਾਂ ਯਾਰ ਨੌਜਵਾਨ ਖੇਤੀ ਵਾਲੇ ਪਾਸੋਂ ਤਾਂ ਵਿਰਲੇ ਬੰਦੇ ਹੀ ਆ ਜਿਹੜੇ
ਹਾਂ।
ਹਾਂਜੀ,
ਜ਼ਿਆਦਾਤਰ ਭੱਜਦੇ ਆ ਵੀ ਯਾਰ ਖੇਤੀ 'ਚ ਤਾਂ
ਨਹੀਂ ਲੱਗਦੇ।
ਫਾਇਦੇ ਆ, ਹਾਂਜੀ
ਘਰ ਦੇ ਊਂ ਵੀ ਪਰਿਵਾਰ ਕਹਿ ਦਿੰਦਾ
ਹਾਂ।
ਹਾਂਜੀ।
ਵੀ ਪੜ੍ਹ ਲਾ ਨਹੀਂ ਖੇਤੀ ਕਰਨੀ ਪੈ ਜੂਗੀ, ਪੜ੍ਹ ਲਾ ਨਹੀਂ ਪਸ਼ੂ ਸੰਭਾਲਣੇ ਪੈ ਜਾਣਗੇ।
ਹੂੰ।
ਇਹਨੂੰ ਕਿੱਤੇ ਨੂੰ ਕਿੱਤੇ ਨਹੀਂ ਗਿਣਦੇ, ਕਿਉਂਕਿ ਹਰ ਇੱਕ ਨੇ ਸਬਜ਼ੀ ਖਾਣੀ ਹੈ, ਪੜ੍ਹੇ ਨੇ ਵੀ ਖਾਣੀ ਹੈ, ਲਿਖੇ ਨੇ ਵੀ ਖਾਣੀ ਹੈ, ਹਰੇਕ ਤਰ੍ਹਾਂ ਦੇ ਬੰਦੇ ਨੇ ਜਿਹੜੀ ਸਬਜ਼ੀ ਆ ਉਹ ਖਾਣੀ ਹੈ, ਹਰੇਕ ਬੰਦੇ ਨੇ ਦੁੱਧ ਪੀਣਾ, ਤੇ ਕਿੱਤੇ ਨੂੰ ਮਾੜਾ ਗਿਣਿਆ ਜਾਂਦਾ।
ਹਾਂਜੀ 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 ਹਾਂਜੀ। ਹੂੰ। ਹਾਂ।
ਫਿਰ ਤੁਸੀਂ ਇਸ ਕਿੱਤੇ ਨੂੰ ਕਿਵੇਂ ਸਿਲੈਕਟ ਕਰ ਲਿਆ?
ਬਾਈ ਇਹ ਮੈਨੂੰ ਪਹਿਲਾਂ ਹੀ ਤੇ ਆਪਾਂ ਨੂੰ ਨਿੱਕੇ ਹੁੰਦੇ ਨੇ ਆਪਾਂ ਨੂੰ ਖੇਤੀ ਦਾ ਬਹੁਤ ਸ਼ੌਂਕ ਸੀ ਆਪਾਂ ਨੂੰ।
ਹੂੰ
ਤੇ ਮੈਂ ਦੋ ਹਜ਼ਾਰ ਤੇਰਾਂ ਤੋਂ ਵੇਖ ਲਾ ਬਈ ਆਪਾਂ ਨੂੰ ਇੰਨੀ ਜਾਣਕਾਰੀ ਹੈ ਨਹੀਂ ਸੀ, ਜਦੋਂ ਦੇ ਫੋਨ ਆ ਗਏ ਨਾ ਤੇ ਆਪਾਂ ਨੂੰ ਆਰਗੈਨਿਕ ਸਬਜ਼ੀਆਂ ਬਾਰੇ ਪਤਾ ਲੱਗ ਗਿਆ ਮੈਨੂੰ ਜਾਣਕਾਰੀ।
ਹੂੰ ਹੂੰ
ਤੇ ਮੈਨੂੰ ਛੇ ਸੱਤ ਸਾਲ ਵੇਖ ਲਾ ਘਰਦਿਆਂ ਨੂੰ ਦੱਸਣ ਤੇ ਵੀ ਲੱਗ ਗਿਆ ਆਪਾਂ ਨੂੰ।
ਹੂੰ
ਦੋ ਹਜ਼ਾਰ ਅਠਾਰਾਂ ਤੋਂ ਆਪਾਂ ਇਹ ਕੰਮ ਸ਼ੁਰੂ ਕੀਤਾ ਜੀ।
ਜੀ।
ਕੱਲੀ ਕਣਕ ਦੀ ਬਿਜਾਈ ਕੀਤੀ ਸੀ, ਸੱਤ ਮਰਲੇ ਮੈਂ ਸਬਜ਼ੀ ਲਾਉਂਦਾ ਹੁੰਦਾ ਸੀ ਤੇ ਤਿੰਨ
ਹੂੰ ਘਰ ਵਾਸਤੇ ਹੀ।
ਘਰ ਵਾਸਤੇ।
ਘਰ ਵਾਸਤੇ ਵੇਖ ਲਾ, ਤੇ ਪੰਜ ਕਨਾਲਾਂ ਸੀ ਆਪਣੀਆਂ ਵੇਖ ਲਾ, ਤੇ ਸਾਢੇ ਚਾਰ ਕਨਾਲਾਂ 'ਚ ਆਪਣੀ ਕਣਕ ਹੋ ਜਾਂਦੀ, ਸੱਤ ਕੁ ਅੱਠ ਕੁ ਮਰਲੇ ਆਪਣੀ ਸਬਜ਼ੀ ਹੋ ਜਾਂਦੀ ਸੀ ਆਪਣੇ ਘਰ ਵਾਸਤੇ।
ਹੂੰ ਹੂੰ ਹੂੰ
ਤੇ ਮੈਂ ਇਸ ਕਰਕੇ ਫਿਰ ਮੈਂ ਇਹ ਵੱਧਦੇ ਗਿਆ ਆਪਣਾ ਕੰਮ ਇਹ। ਤੇ ਫਿਰ ਮੈਂ ਹੌਲੀ ਹੌਲੀ ਮੇਰਾ ਮਿੱਤਰ ਸੀ ਤੇ ਮੈਂ ਬਈ ਗੁਰੂ ਘਰ ਵੀ ਬਹੁਤ ਜਾਂਦਾ ਹੁੰਦਾ ਸੀ, ਮੈਂ ਮਿਹਨਤ ਹੀ ਬਹੁਤ ਕਰਦਾ, ਮੈਂ ਤੈਨੂੰ ਕਿ ਕਿਰਤ ਕਰਦਾ।
ਹੂੰ
ਤੇ ਉਹ ਮੇਰਾ ਮਿੱਤਰ ਕਹਿੰਦਾ ਯਾਰ ਤੂੰ ਗੁਰੂ ਘਰ ਵੀ ਬਹੁਤ ਜਾਂਦਾ, ਨਾਮ ਲੈਣਾ, ਤੇ ਬਈ ਤੂੰ ਮਿਹਨਤ ਵੀ ਬਹੁਤ ਕਰਦਾ, ਕਹਿੰਦਾ ਇੱਕ ਕੰਮ ਹੋਰ ਕਰ।
ਹੂੰ ਹੂੰ
ਕਹਿੰਦਾ ਬਾਬੇ ਨਾਨਕ ਨੇ ਕੀ ਕਿਹਾ ਸੀ, ਕਹਿੰਦਾ ਕਹਿੰਦਾ ਵੀ ਐਂ ਕਰਕੇ ਵੀ ਕਿਰਤ ਕਰੋ, ਨਾਮ ਤੇ ਵੰਡ।
ਹੂੰ ਹੂੰ ਹੂੰ
ਫਿਰ ਮੈਨੂੰ ਕਹਿੰਦਾ ਯਾਰ ਇਹ ਕੰਮ ਕਰ ਯਾਰ, ਕਹਿੰਦਾ ਤੂੰ ਇਹ ਸਬਜ਼ੀ ਹੁਣ ਲਾਉਣ ਤਾਂ ਲੱਗ ਗਿਆ, ਕਹਿੰਦਾ ਕਹਿੰਦਾ ਤੂੰ ਛੱਤ ਕੁ ਮਰ ਲਿਆ ਆਪਦੇ ਘਰ ਵਾਸਤੇ ਪਰਿਵਾਰ ਵਾਸਤੇ ਲਾ ਲੈਣਾ, ਤੂੰ ਇਹ ਚੀਜ਼ ਕਹਿੰਦਾ ਲੋਕਾਂ 'ਚ ਵੀ ਲੈ ਕੇ ਜਾ ਮੈਨੂੰ ਕਹਿੰਦਾ।
ਹੂੰ ਹੂੰ ਹੂੰ
ਚੁੱਪ ਨਾ।
ਮੈਂ ਉਹ ਮਿੱਤਰ ਦਾ ਹੀ
ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲਾ ਕੰਮ ਕਰਿਆ।
ਹਾਂ ਜੀ ਹਾਂ
ਬਹੁਤ ਧੰਨਵਾਦ ਕਰਦਾ, ਉਹ ਉਹ ਮੈਨੂੰ ਕਹਿੰਦਾ ਵੀ ਨਾਂ ਨਾ ਲਈ ਮੇਰਾ। ਮੈਂ ਕਿਹਾ ਚੱਲ ਮੈਂ ਤੇਰਾ ਨਾਂ ਨਹੀਂ ਲੈਂਦਾ, ਪਰ ਉਹ ਬੰਦੇ ਦਾ ਹੀ ਬਹੁਤ ਧੰਨਵਾਦ ਹੈ ਯਾਰ ਬਾਈ।
ਹੂੰ ਹੂੰ ਸਹੀ ਰਸਤਾ ਦਿਖਾਇਆ ਬੰਦੇ ਨੇ।
ਹਾਂ, ਸਹੀ ਰਸਤਾ ਦਿਖਾਤਾ ਮੈਨੂੰ।
ਹਾਂਜੀ ਹਾਂ ਜੀ।
ਹੂੰ
ਤੇ ਪਰ ਮੈਂ ਜਦੋਂ ਲਾ ਲਈ ਹੋਇਆ ਬਾਈ, ਇੱਧਰ ਕੋਈ ਉਹ ਦੋ ਸਾਲ ਹੋ ਗਏ ਮੈਂ ਲਾ ਲਈ ਸਬਜ਼ੀ, ਪਰ ਮੈਨੂੰ ਨਾ ਪਾਣੀ ਬਾਰੇ ਪਤਾ ਨਾ ਬਿਮਾਰੀ ਬਾਰੇ ਪਤਾ ਜੀ।
ਹੂੰ ਹੂੰ
ਮੈਂ ਪੰਜਾਂ ਕਨਾਲੇ ਸਬਜ਼ੀ ਲਾ ਲਈ ਤੇ ਨਾ ਬਈ ਮੇਰੇ ਤੋਰੀ, ਨਾ ਪੇਠਾ, ਨਾ ਕਰੇਲਾ, ਕੋਈ ਚੀਜ਼ ਨਹੀਂ ਹੋਈ, ਕੱਲੇ ਕੱਦੂ ਮਾੜੇ ਮੋਟੇ ਭਿੰਡੀ ਵੇਖ ਲੈ।
ਹੂੰ
ਪਰ ਲੋਕਾਂ ਨੇ ਬਹੁਤ ਵਧੀਆ ਕਿਹਾ ਵੀ ਚੰਗੀ ਗੱਲ ਆ ਫੇਰ ਵੀ।
ਹੂੰ ਹੂੰ
ਪਰ ਜਿਹੜਾ ਆਪਣਾ ਥੋੜ੍ਹਾ ਪੜ੍ਹਿਆ ਲਿਖਿਆ ਜਾਂ ਪੜ੍ਹੇ ਲਿਖੇ ਆ ਹਨਾ, ਉਹ ਤਾਂ ਠੀਕ ਆ, ਜਿਹੜਾ ਆਪਣਾ ਭਾਈਚਾਰਾ ਉਹ ਥੋੜ੍ਹੀ ਜਿਹੀ ਨਫ਼ਰਤ ਕਰਦਾ ਜੀ,
ਹੂੰ
ਉਹ ਨਾ- ਉਹ ਕਹਿ
ਹੂੰ
ਉਹ ਜ਼ਿਆਦਾ ਨਫ਼ਰਤ ਕਰਦਾ।
ਦਿੰਦੇ ਬਿਨਾਂ ਰੇਹ ਸਪਰੇਅ ਤੋਂ ਕ- ਕ- ਸਬਜ਼ੀ ਕਿਵੇਂ ਹੋ ਜੂਗੀ ਆ।
ਅੱਛਾ, ਸਵਾਲ ਕਰਦੇ ਆ।
ਹਾਂ, ਕਰਦੇ ਆ।
ਸਵਾਲ ਕਰਦੇ ਆ ਜੀ ਹਜੇ ਵੀ।
ਫਿਰ ਸਾਨੂੰ ਦੱਸਣਾ ਪੈਂਦਾ ਵੀ ਤੁਸੀਂ ਸਾਡੇ ਵਾਲਾ ਕੱਦੂ ਵੀ ਲੈ ਜਾਓ ਤੇ ਬਾਜ਼ਾਰ ਵਾਲਾ ਹੀ ਕੱਦੂ ਲੈ ਕੇ ਜਾਓ, ਤੁਸੀਂ ਇਹਨਾਂ ਦੋਵਾਂ 'ਚ ਫਰਕ ਵੇਖੋ ਹਨਾ।
ਹੂੰ। ਹੂੰ। ਜੀ।
ਪਰ ਇਹਨ ਕਿਵੇਂ।
ਹਾਂ ਹਾਂ।
ਇੱਕ ਚੀਜ਼ ਤੁਸੀਂ ਬਾਪੂ ਜੀ ਕਰਿਓ, ਫਿਰ ਆਪਣੇ ਚੈਨਲ ਤੇ ਉਹਨੂੰ ਵੀਡੀਓ ਦਿਖਾਇਓ, ਕਿਉਂਕਿ ਆਪਾਂ ਜਿਹੜਾ ਖੇਤ ਆ ਤੁਹਾਡਾ ਵਿਜ਼ਿਟ ਕਰਾਵਾਂਗੇ, ਕਿਉਂਕਿ ਆਪਣੀ ਵੀ ਕੋਸ਼ਿਸ਼ ਇਹ ਹੈ ਜਿਹੜਾ ਵੀ ਭਰਾ ਕੋਈ ਪੈਸੇ ਲਾਉਂਦਾ ਸਬਜ਼ੀ ਤੇ, ਕੋਈ ਰੇਟ ਤੁਹਾਡਾ ਵੱਧ ਹੈਗਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਨਹੀਂ, ਰੇਟ ਆਪਣਾ ਬਾਜ਼ਾਰ ਵਾਲਾ ਹੀ ਆ।
ਗਧੇ ਘੋੜੇ ਦਾ ਮੁੱਲ ਇੱਕ ਹੀ ਆ।
ਦਸ ਰੁਪਏ ਦਾ ਭਲਾ ਅਸੀਂ ਘੱਟ ਲਾ ਲਗੇ।
ਗਧੇ ਘੋੜੇ ਦਾ ਮੁੱਲ ਇੱਕ ਕਰਕੇ ਵੀ ਪਰਖਾਂ ਕਰਦੇ ਆ ਹਜੇ।
ਹਾਂ। ਹਾਂ।
ਪਰਖਾਂ ਕਰਦੇ।
ਫੇਰ ਵੀ ਹਜੇ ਕਹਿੰਦੇ ਆ ਕਿੰਤੂ ਪਰੰਤੂ ਫੇਰ ਵੀ ਕਰਦੇ ਆ।
ਕਰਦੇ ਆ। ਬਾਕੀ ਇੱਕ ਗੱਲ ਆ ਬਈ, ਖਰਚਾ ਪਾਣੀ ਮੇਰਾ, ਗੱਡੀ ਦਾ ਖਰਚਾ ਪਾਣੀ ਚੈੱਕ ਕਰਾਉਣਾ, ਬਾਹਣ ਦੀ ਮਿੱਟੀ ਸਬਜ਼ੀ ਚੈੱਕ ਕਰਾਉਣੀ ਆ, ਜਿੱਥੋਂ ਮਰਜ਼ੀ ਲੈਬਾਰਟਰੀ ਤੋਂ ਚੈੱਕ ਕਰਾ ਲਿਓ।
ਕਿੰਨੇ ਸਾਲ ਹੋ ਗਏ ਇਹਨੂੰ?
ਹਾਂ।
ਹਾਂ।
ਇਹਨੂੰ ਹੋ ਗਏ ਬਈ ਸੱਤ ਅੱਠ ਸਾਲ ਹੋ ਗਏ ਬਣ।
ਲੈ ਦਰਸ਼ਕੋ, ਅੱਠ ਸਾਲ ਵੀਰ ਕਹਿੰਦਾ ਵਾਹਣ ਨੂੰ ਹੋ ਗਏ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਪਾਇਆ।
ਹਾਂ।
ਤੇ ਤੁਹਾਨੂੰ ਕੱਲੀ ਕੱਲੀ ਬੱਲ ਵੀ ਵਿਜ਼ਿਟ ਕਰਾਵਾਂਗੇ, ਕੀ ਕੁਛ ਲਾਇਆ ਵਿਆ ਹੈ। ਜਿਹੜੇ ਇਨਸੈਕਟਾਂ ਨੂੰ ਰੋਕਣ ਦੀ ਖਾਤਰ ਮਿਹਨਤ ਕਰਨੀ ਪੈਂਦੀ ਹੈ। ਇੱਕ ਤੁਰੇ ਜਾਂਦੇ ਨੇ ਕਹਿ ਦੇਣਾ ਯਾਰ ਆਰਗੈਨਿਕ ਕਿੱਥੋਂ ਆ ਜੂ, ਕਿਉਂਕਿ ਬਹੁਤ ਰੰਗੀ ਦੁਨੀਆ ਇੱਥੇ ਆਰਗੈਨਿਕ ਸੱਚ ਬੋਲਣ ਵਾਲੇ ਵੀ ਹੈਗੇ ਆ।
ਹਾਂ, ਦੁਨੀਆ ਤਾਂ ਜੀ
ਹੈਗੇ ਆ, ਹੈਗੇ ਆ।
ਜਿੱਦਣ ਦਰਸ਼ਕੋ ਕਾਫੀ ਵੀਡੀਓ ਦੇ ਵਿੱਚ ਕਿਹਾ ਆ ਇੱਕੋ ਜੀਆਂ ਹੋ ਗਈਆਂ ਨਾ ਪੰਜੇ, ਉਹਦੇ ਉਦਾਹਰਨਾਂ ਮੁੱਕ ਜਾਣਗੀਆਂ।
ਹਾਂ, ਹਾਂ।
ਹਾਂਜੀ, ਹਾਂ।
ਉਹਦੇ ਚੰਗੇ ਤੇ ਮੰਦੇ ਲੋਕਾਂ ਦੀ ਜਿਹੜੀ ਆ ਇੱਕ ਹੋ ਜਾਊਗਾ।
ਇਹ ਤਾਂ ਹੈ।
ਬਥੇਰੀ ਦੁਨੀਆ ਚੰਗੀ ਪਈ ਆ।
ਦੋ ਬਈ ਸਬਜ਼ੀ ਆਪਾਂ ਲਾ ਲਈ ਵੇਖ ਲਾ, ਮਿਹਨਤ ਕਰ ਲਈ ਵੇਖ ਲਾ, ਤੇ ਚੱਲ ਬਈ ਪਹਿਲਾਂ ਕੱਦੂਆਂ ਨੇ ਫਲ ਜਾ ਚੱਕ ਲਿਆ।
ਜੀ।
ਤੇ ਕੱਦੂ ਵੇਖ ਲਾ ਪੰਦਰਾਂ ਵੀਹ ਕਿਲੋ ਲੈਣ ਲੱਗ ਗਏ।
ਹੂੰ।
ਤੇ ਮੈਂ ਘਰੇ ਗੱਲ ਕੀਤੀ, ਮੈਂ ਕਿਹਾ ਮੰਮੀ ਐਂ ਕਰਕੇ ਵੀ ਕੱਦੂ ਆਪਣੇ ਕੋਲੇ ਹੈਗੇ ਆ।
ਹੂੰ।
ਤੇ ਮੈਨੂੰ ਕਹਿੰਦੀ ਮੰਮੀ, ਇਹ ਕਹਿੰਦੀ ਬਈ ਤੂੰ ਕਿੱਥੇ ਵੇਚੇਗਾ, ਵੀ ਰੇਹੜੀ ਵਾਲੇ ਨਾਲ ਗੱਲ ਕਰ ਲੈ।
ਹੂੰ।
ਮੈਨੂੰ ਆਪ ਨੂੰ ਵੀ ਲੱਗਿਆ ਡਰ ਜਿਹਾ ਲੱਗਦਾ ਸੀ ਵੀ ਵੇਚਣੀ ਔਖੀ ਲੱਗਦੀ ਆ ਹਨਾ।
ਹੂੰ।
ਵੀ ਮੈਂ ਹੀ ਆਖਿਆ ਯਾਰ ਰੇਹੜੀ ਵਾਲੇ ਨਾਲ ਗੱਲ ਕਰ ਲੈ। ਚੱਲ ਮੈਂ ਉਹਨਾਂ ਨਾਲ ਗੱਲ ਕਰਿਆ।
ਹੂੰ।
ਉਹ ਮੈਨੂੰ ਕਹਿੰਦਾ ਯਾਰ ਉਦੋਂ ਰੇਟ ਹੈਗਾ ਹੀ ਪੰਜਾਹ ਸੱਠ ਰੁਪਏ, ਮੈਨੂੰ ਕਹਿੰਦਾ ਪੱਚੀ ਤੋਂ ਤੀਹ ਰੁਪਏ ਲਾਉਂਗਾ।
ਹੂੰ। ਹੂੰ।
ਮੈਂ ਕਿਹਾ ਚੱਲ ਲੈ ਲੈ ਯਾਰ। ਮੈਂ ਦੂਜੇ ਦਿਨ ਫੇਰ ਗਿਆ ਹੈ, ਚੱਲ ਦੇ ਆਇਆ।
ਹੂੰ।
ਤੀਜੇ ਦਿਨ ਫੇਰ ਮੈਂ ਤੇ ਮੈਂ ਰੇਟ ਹੈਗਾ ਹੀ ਪੰਜਾਹ ਸੱਠ ਰੁਪਏ, ਤੇ ਤੀਜੇ ਦਿਨ ਗਿਆ, ਮੈਂ ਕਿਹਾ ਯਾਰ ਐ ਨਾ ਕਰ ਯਾਰ, ਪੈਂਤੀ ਲਾ ਲਾ, ਚਾਲੀ ਲਾ ਲਾ।
ਹੂੰ। ਹੂੰ।
ਕਹਿੰਦਾ ਨਹੀਂ ਯਾਰ ਤੀਹ ਲਾਉਂਗਾ ਮੈਨੂੰ ਕਹਿੰਦਾ। ਮੈਂ ਕਿਹਾ ਚੱਲ ਠੀਕ ਆ।
ਹੂੰ।
ਮੇਰੇ ਕੱਦੂ ਹੈਗੇ ਸੀ ਪੰਦਰਾਂ ਵੀਹ ਕਿਲੋ ਹੈਗੇ ਸੀ, ਤੇ ਚਾਰ ਪੰਜ ਗਾਹਕ ਆ ਗਏ।
ਹੂੰ। ਹੂੰ।
ਉਹਨੇ ਵੇਚਤੇ ਬਈ ਪੰਜਾਹ ਤੋਂ ਸੱਠ ਰੁਪਏ ਕੱਦੂ ਵੀ, ਤੇ ਮੈਨੂੰ ਰੁਪਈਆ ਬਣਿਆ ਤਿੰਨ ਸੌ ਰੁਪਈਆ।
ਹੂੰ। ਜਿਹਨੇ ਚਾਰ ਮਹੀਨੇ ਬੱਲਾਂ ਸੰਭਾਲ
ਹਾਂ, ਬੱਲਾ ਇੰਨੀ ਮਿਹਨਤ ਕੀਤੀ ਹੈ, ਹਾਂ, ਤੇ ਉਹਨੇ ਪੰਜਾਂ ਛੇਆਂ ਗਾਹਕਾਂ ਤੋਂ ਵੇਖ ਲਾ ਬਈ ਉਹਨੇ ਸਾਢੇ ਤਿੰਨ ਸੌ ਚਾਰ ਸੌ ਰੁਪਈਆ ਬਣਾ ਲਿਆ ਇਹਨੇ ਵੀ।
ਗਿੜ ਗਿੜ ਥਾਂ ਗੁੱਡਿਆ। ਹੂੰ।
ਫਿਰ ਮੇਰਾ ਮਨ ਨਹੀਂ ਖੜਾ ਯਾਰ, ਮੈਂ ਕਿਹਾ ਯਾਰ ਇਹ ਗਲਤ ਆ ਕੰਮ ਯਾਰ ਹੈ। ਮੈਂ ਕਿਹਾ ਯਾਰ ਇੰਨੀ ਮਿਹਨਤ ਕਰਦੇ ਆ ਆਪਾਂ, ਆਪ ਕਿਉਂ ਨਾ ਅੱਡਾ ਲੱਗੇ ਹਨਾ। ਤੇ ਫਿਰ ਮੈਂ ਬਾਪੂ ਨੂੰ ਅਗਲੇ ਦਿਨ ਮੈਂ ਕਿਹਾ, ਮੈਂ ਕਿਹਾ ਆਪ ਸਬਜ਼ੀ ਤੋੜ ਕੇ ਲਿਆਉਂਦੇ ਆ।
ਹੂੰ। ਹੂੰ।
ਤੇ ਉਹ ਝੋਨੇ ਦਾ ਵਾਲਾ ਕੰਮ ਜਿਹਾ ਚੱਲਿਆ ਵਾ ਸੀਗਾ, ਪੀ ਆਰ ਇੱਕ ਛੱਬੀ ਲਾਉਂਦੇ ਸੀ।
ਹੂੰ। ਹੂੰ।
ਤੇ ਮੈਂ ਬਾਪੂ ਨਾਲ ਗੱਲ ਕੀਤੀ, ਬਾਪੂ ਕਹਿੰਦਾ ਯਾਰ ਮੈਂ ਆਪੇ ਵੇਚ ਦੂੰਗਾ, ਤੂੰ ਆਪਦਾ ਝੋਨਾ ਝੋਨਾ ਲਾ ਲਾ ਮੈਨੂੰ ਕਹਿੰਦਾ।
ਹੂੰ। ਹੂੰ।
ਤੇ ਮੈਂ ਐ ਕਰਕੇ ਝੋਨਾ ਲਾਉਣ ਲੱਗ ਗਿਆ ਤੇ ਬਾਪੂ ਨੂੰ ਮੈਂ ਕਹਿਤਾ ਤੇ ਮੈਂ ਸਬਜ਼ੀ ਤੋੜ ਕੇ ਲਿਆਤੀ। ਬਾਪੂ ਕਹਿੰਦਾ ਮੈਂ ਆਪੇ ਵੇਚ ਦਿੰਦਾ। ਮੈਂ ਕਿਹਾ ਠੀਕ ਆ, ਚੱਲ ਵੇਚ ਦੇ।
ਹੂੰ
ਤੇ ਮੈਂ ਆਇਆ ਤੇ ਹੱਥ ਨੇ ਜੀ ਆ ਕੇ ਮੈਂ ਕਿਹਾ ਬਾਪੂ ਸਬਜ਼ੀ ਵੇਚਤੀ। ਬਾਪੂ ਕਹਿੰਦਾ ਸਬਜ਼ੀ ਸਾਰੀ ਵੇਚਤੀ।
ਹੂੰ
ਤੇ ਬਾਪੂ ਕਹਿੰਦਾ ਯਾਰ ਆਪਾਂ ਨੂੰ ਤਾਂ ਬਾਰਾਂ ਸੌ ਰੁਪਇਆ ਬਣ ਗਿਆ, ਕਿੱਥੇ ਤੈਨੂੰ ਉਦੋਂ ਵੀ ਤਿੰਨ ਸੌ ਰੁਪਇਆ ਬਣਿਆ
ਹੂੰ
ਕਿੱਥੇ ਤਿੰਨ ਸੌ ਬਣਦੇ, ਕਿੱਥੇ ਬਾਰਾਂ ਸੌ ਬਣਦੇ।
ਸੀ। ਮੇਰਾ ਹੀ ਮਨ ਬਹੁਤ ਖੁਸ਼ ਹੋਇਆ ਬਈ ਯਾਰ।
ਹੂੰ
ਮੈਂ ਕਿਹਾ ਯਾਰ ਹੁਣ ਤਾਂ ਆਪਾਂ ਪੱਕਾ ਹੀ ਅੱਡਾ ਲਾਇਆ ਕਰਾਂਗੇ ਯਾਰ। ਆਹ ਕਹਾਣੀ ਸੀ ਬਈ ਮੈਂ।
ਹੂੰ ਠੀਕ ਹੈ ਬਾਪੂ, ਫਿਰ ਪੱਕਾ ਕਰਤਾ ਪੋਤੇ ਨੂੰ ਹੈ।
ਹਾਂ, ਜਮਾ ਪੱਕਾ
ਹੂੰ।
ਵਾਹ। ਜ਼ਿਆਦਾਤਰ ਬਈ ਪੋਤੇ ਇਹ ਕਹਿੰਦੇ ਆ ਬੈਠਾ ਰਹਿ ਬੈਠਾ ਰਹਿ ਬੁੜਾ, ਤੈਨੂੰ ਨਹੀਂ
ਬੈਠਾ
ਬੈਠਾ ਨਾ, ਹਾਂ ਵੀ ਤੈਨੂੰ ਕੀ
ਪਤਾ ਹਨਾ।
ਪਤਾ ਨਹੀਂ।
ਲੋੜ ਹੈ।
ਤੇ ਫਿਰ ਤੁਸੀਂ ਬਾਪੂ ਦੀ ਰਿਸਪੈਕਟ ਕਰਦੇ ਹੋ ਹੈਂ।
ਹਾਂ, ਨਹੀਂ ਅਸੀਂ ਬਈ ਖੇਤ ਆਉਂਦੇ ਹਾਂ ਹੁਣ, ਚੱਲ ਬਜ਼ੁਰਗਾਂ ਨੂੰ ਆਪਾਂ ਮੰਨਦੇ ਆ ਵੀ ਤਜਰਬਾ ਵੱਧਦਾ ਹਨਾ, ਪਰ ਜਿਹੜੀ ਹੁਣ ਵਾਲੀ ਖੇਤੀ ਹੈ ਇਹ ਥੋੜੀ ਹੁਣ ਪੜ੍ਹੇ ਲਿਖੇ ਵਾਲੀ ਖੇਤੀ ਆ, ਰੇਹਾਂ ਸਪਰੇਆਂ ਬਾਰੇ ਨਹੀਂ ਹਨਾ ਬਜ਼ੁਰਗਾਂ ਨੂੰ ਪਤਾ ਲੱਗਦਾ ਹਨਾ।
ਹੂੰ ਹੂੰ
ਤੇ ਬਾਪੂ ਮੇਰੇ ਨਾਲ ਬਹੁਤ ਲੜਦਾ ਇੱਥੇ, ਪਰ ਅਸੀਂ ਪੰਜਾਂ ਮਿੰਟਾਂ ਬਾਅਦ ਹੀ ਫੇਰ ਇਕੱਠੇ ਹੋ ਜਾਂਦੇ ਆ। ਵੇਖ ਲਾ, ਲੜਦੇ ਘੁਲਦੇ ਵੀ ਆ ਬਥੇਰਾ ਕੋਈ ਗੱਲ।
ਹੂੰ ਬਾਪੂ ਕਿਹੜੀ ਗੱਲ ਤੋਂ ਲੜਾਈ ਕਰਦਾ ਫਿਰ ਪੋਤਾ?
ਨਹੀਂ, ਮੈਂ ਜਿਹੜੀ ਗੱਲ ਆ ਨਾ ਵੀ ਐ ਕਰਨੀ ਆਪਾਂ, ਐ ਕਰਨਾ ਵੀ ਸਬਜ਼ੀ ਨੂੰ ਐ ਗੁੱਡ ਐ ਗੁੱਡ ਐ ਆਪਾਂ, ਇਹ ਕਹਿ ਦਿੰਦਾ ਮੈਂ ਨਹੀਂ, ਮੈਂ ਮੋਬਾਈਲ ਮਗਰ ਚੱਲੂੰਗਾ।
ਹੂੰ ਮੋਬਾਈਲ ਵੀ ਕੁਛ ਹੱਦ ਤੱਕ ਠੀਕ ਆ, ਪਰ ਜਿਹੜੇ ਪੁਰਾਣੇ ਬੰਦਿਆਂ ਨੇ ਚੀਜ਼ਾਂ ਹੰਢਾਈਆਂ ਨਾ ਹੱਡਾਂ
ਹਾਂ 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 ਹਾਂ,
ਹੜਾਈਆਂ, ਹਾਂ ਹਾਂ,
ਤੇ, ਇਹਨਾਂ ਦੇ ਤਜਰਬੇ ਤੂੰ ਕਰਕੇ ਵੇਖ ਇੱਕ ਵਾਰੀ,
ਉਹ ਪਤਾ ਕਰਕੇ ਵੀ ਨਹੀਂ
ਕਰਕੇ ਵੀ ਤੇ
ਫੇਰ ਤੈਨੂੰ
ਕਰਦਾ ਹੁਣ ਤਾਂ ਉਹ ਤਾਂ
ਹਾਂ
ਹੁਣ ਕਰਨ ਲੱਗ ਗਿਆ ਜੀ।
ਹਾਂ ਲੱਗ
ਹਾਂ
ਚਲੋ ਫੇਰ ਵੀ ਲਾਈਨ ਤੇ ਚੜਾ ਲਿਆ ਹਨਾ,
ਗਿਆ ਜੀ ਹੁਣ ਤਾਂ। ਹਾਂ ਲੱਗ ਗਿਆ ਲਾਈਨ ਤੇ, ਹਾਂ ਆ ਗਿਆ ਹੁਣ।
ਹਾਂ।
ਕਿਉਂਕਿ ਹੋਰ ਵੀ ਅਸੀਂ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਦੀ ਫੈਮਿਲੀ ਦਾ ਸਹਿਯੋਗ ਦਿਓ।
ਹਾਂ
ਜਿਵੇਂ ਬਜ਼ੁਰਗ ਹੈ, ਕਿੱਥੇ ਨਾਲ ਆਪਾਂ ਸਲਾਹ ਲੈ ਲਾਂਗੇ, ਪੁਰਾਣੇ ਬੰਦੇ ਤੋਂ ਸਲਾਹ ਲਈ ਜਾਵੇ, ਥੋੜੀ ਜਿਹੀ ਇੱਜ਼ਤ ਬਣ ਜਾਂਦੀ ਹੈ, ਰਿਸਪੈਕਟ ਬਣ ਜਾਂਦੀ ਹੈ।
ਹਾਂਜੀ ਹਾਂਜੀ
ਵੇਖੋ ਇਹਨਾਂ ਨੇ ਸਾਰੀ ਉਮਰ ਕਮਾਈ ਕੀਤੀ ਹੈ ਤੇ ਹੁਣ ਬੁੱਢੇ ਹੱਡਾਂ ਦੇ ਨਾਲ ਵੀ ਕਮਾਈ ਕਰ ਰਹੇ ਆ, ਕਿਉਂਕਿ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂਜੀ।
ਬਾਪੂ ਫਿਰ ਕਦੋਂ ਰਿਟਾਇਰਮੈਂਟ ਲੈਣੀ ਹੈ ਪੋਤੇ ਤੋਂ ਪੱਕੀ?
ਜਦੋਂ ਜੀ ਆ ਗੋਡੇ ਖੜ ਗਏ, ਲੱਤਾਂ ਖੜ ਗਈਆਂ, ਉਦੋਂ ਬਹਿ ਮੰਜੇ ਤੇ ਜਦੋਂ ਬਹਿ ਗਏ ਉਦੋਂ ਹਟਾਂਗੇ ਅਸੀਂ ਉਦੋਂ।
ਵਾਹ ਜੀ, ਇੰਨਾ ਪਿਆਰ ਆ ਖੇਤ ਨਾਲ।
ਹਾਂ, ਉਦੋਂ ਹਟਣਾ ਅਸੀਂ ਤਾਂ ਖੇਤ।
ਹੂੰ
ਅਸੀਂ ਸੁਬਾਹ ਵੇਖ ਲਾ ਬਈ ਛੇ ਵਜੇ ਆਉਣਾ ਸੀ ਹੈਂ,
ਹਾਂ,
ਜੀ।
ਵੇਖ ਲਾ ਸਬਜ਼ੀ ਤੋੜ ਕੇ ਫੇਰ ਅਸੀਂ ਮਾੜਾ ਮੋਟਾ ਪੱਠਾ ਪੁੱਠਾ ਹੋਣਾ ਉਹ ਕੱਢਣਾ ਵੇਖ ਲਾ। ਅਸੀਂ ਦਸ ਵਜੇ
ਹੂੰ
ਜਾਣੀ ਟੇਕ ਹੀ ਨਹੀਂ ਆਉਂਦੀ ਜਿੰਨਾ ਚਿਰ ਖੇਤ ਅੱਗੇ ਨਾ, ਭਾਵੇਂ ਖਾਲੀ ਅੱਗੇ
ਜਾ ਕੇ ਵੇਖ ਲਾ ਘਰੇ ਜਾ ਕੇ ਰੋਟੀ ਖਾਣੀ ਆ ਵੇਖ ਲਾ। ਹਾਂ,
ਹੂੰ
ਗੇੜਾ ਮਾਰ ਜਗੇ।
ਗੇੜਾ ਮਾਰਨਾ।
ਬਾਪੂ ਫਿਰ ਗੁੱਡ ਗੜਾਈ ਦਾ ਕੰਮ ਫਿਰ ਕਰਦੇ ਹੋ ਨਾਲ ਨਾਲ?
ਹਾਂ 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 ਕਰਦੇ ਆ ਜੀ ਪੂਰਾ ਕਸ ਗੇੜਾ।
ਹਾਂ, ਨਾਲ ਕਰ
ਨਾਲ।
ਹਾਂ ਨਾਲ।
ਅੱਛਾ ਬਾਪੂ ਦੇ ਦਰਸ਼ਕੋ ਤੁਹਾਨੂੰ ਸੰਦ ਵੀ ਦਿਖਾ ਦਈਏ ਵੀ ਕਿਹੜੇ ਕਿਹੜੇ ਸੰਦਾਂ ਨਾਲ ਬਾਪੂ ਜਿਹੜਾ ਖੇਤੀ ਆ ਉਹ ਕਰਦਾ।
ਹਾਂ ਹਾਂ ਹਾਂ,
ਆ ਬਾਪੂ ਫਿਰ ਕਿਉਂ ਕੌਣ ਚਲਾਉਂਦਾ ਜੀ?
ਇਹ ਤਾਂ ਚਲਾਉਂਦਾ ਇਹ ਹੀ ਜੀ।
ਹਾਂਜੀ।
ਹਾਂ ਜੀ, ਮੈਂ ਤਾਂ ਕਸਗਾ ਚਲਾਉਣਾ ਹੁੰਦਾ ਜੀ।
ਅੱਛਾ ਇਹ ਫਿਰ ਜਦੋਂ ਛੋਟੀਆਂ ਹੁੰਦੀਆਂ ਬੱਲਾਂ ਫਿਰ ਉਹਦੇ ਵਿੱਚ
ਹਾਂ ਜੀ, ਆ ਵਿੱਚ ਖਾਲੀ ਦੇ
ਖਾਲੀਆਂ ਦੇ ਵਿੱਚ ਮਾਰ ਦਿੰਦੇ ਆ
ਖਾਲੀਆਂ ਦੇ ਵਿੱਚ ਮਾਰਨ
ਵਿੱਚ ਮਾਰ
ਬਈ, ਖਾਲੀਆਂ ਦੇ।
ਵਾਸਤੇ
ਹਾਂ
ਦਿੰਦੇ ਛੋਟੀ ਜਿਹੀ ਤੋਂ।
ਕੰਮ ਛੇਤੀ ਨਿਬੜ ਜਾਂਦਾ ਹਨਾ।
ਹਾਂ, ਨਿਬੜ ਜਾਂਦਾ ਇਹ।
ਹਾਂਜੀ ਹਾਂਜੀ ਹਾਂਜੀ, ਇਹਦੇ ਨਾਲ।
ਵੇਖੋ ਮਿਹਨਤ ਬਹੁਤ ਜ਼ਿਆਦਾ ਆ। ਫਿਰ ਕਿਹੜੀ ਕਿਹੜੀ ਸਬਜ਼ੀ ਲਾ ਰੱਖੀ ਆ ਆਪਾਂ ਹੁਣ?
ਆਪਣੇ ਕੋਲੇ ਸਬਜ਼ੀ ਬਈ ਕੱਦੂ ਹੋ ਗਿਆ, ਤੋਰੀ ਹੋ ਗਿਆ, ਪੇਠੇ ਹੋ ਗਏ, ਚੌਲਾ ਹੋ ਗਿਆ ਆਪਣੇ ਕੋਲੇ, ਚਿੱਬੜ ਹੋ ਗਿਆ ਆਪਣੇ ਕੋਲੇ, ਭਿੰਡੀ ਹੋ ਗਈ ਆਪਣੇ ਕੋਲੇ, ਤੇ ਬਾਕੀ ਆਹ ਜਿਹੀ ਚੀਜ਼ਾਂ ਬਈ।
ਹਾਂ, ਆਹ ਸਾਰੀ ਸਬਜ਼ੀ ਦੇਖੋ ਦਰਸ਼ਕੋ, ਬਿਲਕੁਲ ਵੀਰ ਵਰਗਿਆਂ ਨੇ ਆਰਗੈਨਿਕ ਸਬਜ਼ੀ ਜਿਹੜੀ ਉਹ ਲਾਈ ਵੀ ਆ।
ਹਾਂ, ਸਬਜ਼ੀ ਹੈ ਇਹ।
ਤੇ ਤੁਸੀਂ ਦੇਖੋ ਮੱਛਰਾਂ ਨੂੰ ਕੰਟਰੋਲ ਕਰਨ ਦੀ ਖਾਤਰ ਪੀ ਟਰੈਪ ਦੇਖੋ ਤੁਸੀਂ, ਇਹਦੇ ਤੇ ਦੇਖੋ ਤੁਸੀਂ ਹਜ਼ਾਰਾਂ ਮੱਛਰ ਆ ਜਿਹੜਾ ਉਹ ਚਿਪਕਿਆ ਪਿਆ। ਇਸ ਤਰੀਕੇ ਨਾਲ ਵੀਰ ਵਰਗੇ ਇਹਨੂੰ ਕੰਟਰੋਲ ਕਰਦੇ ਆ, ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਜਾਂ ਕੈਮੀਕਲ ਨਹੀਂ ਪਾਉਂਦੇ। ਜਿਹੜੇ ਵੀ ਭਗਤ ਏਰੀਏ ਦੇ ਵੀਰ ਆ, ਕਿਹੜੇ ਤੋਂ ਕਿਹੜੇ ਰੋਡ ਤੇ ਆਪਣੀ ਜਿਹੜੀ ਸ਼ਾਪ ਆਪਾਂ ਲਾਉਣੇ ਆ?
ਆਪਣਾ ਬਈ ਖੰਡਾ ਚੌਂਕ ਆ ਬਈ, ਕੋਠਾ ਰੋਡ ਤੇ ਆਪਣੇ।
ਕੋਠਾ ਰੋਡ ਤੇ ਆ।
ਆਪਣੇ ਘਰ ਦੇ ਮੂਹਰੇ ਹੀ ਅੱਡਾ ਲਾਇਆ ਹੁੰਦਾ ਆਪਣੇ।
ਕਿੱਥੇ ਜੇ ਲੋਕੇਸ਼ਨ ਆ ਗਈ ਆਪਣੇ ਘਰ ਦੀ?
ਖੰਡੇ ਚੌਂਕ ਦੇ ਨਾਲ ਹੀ ਆਪਣਾ ਬੱਚਾ,
ਖੰਡੇ ਚੌਂਕ ਦੇ ਦਰਸ਼ਕੋ ਨਾਲ ਘਰ ਆ ਵੀਰ ਦਾ, ਤੇ ਉਹਦੇ ਕੋਠਾ ਰੋਡ ਤੇ, ਤੇ ਉੱਥੇ ਵੀਰ ਆ ਜਿਹੜਾ ਰੇਹੜੀ ਆ ਉਹ ਲਾਉਂਦਾ ਆਪਦੀ ਘਰ ਦੇ ਮੂਹਰੇ।
ਕੋਠਾ ਰੋਡ ਤੇ ਆਪਦੇ ਘਰ ਦੇ ਮੂਹਰੇ ਹੀ ਆ ਸਾਡੇ। ਹਾਂ,
ਤੇ ਕੰਟੈਕਟ ਨੰਬਰ ਤੇਰਾ ਬੋਲੀ ਬਾਈ।
ਨੜਿਨਵੇਂ ਇੱਕ ਸੰਤਾਲੀ ਜ਼ੀਰੋ ਤਰੇਹਠ ਤੇਈ।
ਜ਼ੀਰੋ ਤਰੇਹਠ ਤੇਈ ਵੀਰ ਦਾ ਸੰਪਰਕ ਨੰਬਰ ਹੈ। ਜਿਹੜੇ ਵੀ ਕਿਸੇ ਵੀਰ ਨੇ ਕੋਈ ਜ਼ਹਿਰ ਮੁਕਤ ਸਬਜ਼ੀ ਖਾਣੀ ਆ ਤੇ ਵੀਰ ਦੇ ਨਾਲ ਕੰਟੈਕਟ ਕਰ ਲਿਓ ਤੇ ਖਾ ਕੇ ਦੇਖਿਓ ਤੇ ਟੇਸਟ ਕਰਕੇ ਜਰੂਰ ਕਮੈਂਟ ਕਰਕੇ ਵੀ ਦੱਸਿਓ ਵੀ ਵਾਕਈ ਤੁਹਾਨੂੰ ਫਰਕ ਦਾ ਰਿਜ਼ਲਟ ਮਿਲਿਆ ਕਿ ਨਹੀਂ ਮਿਲਿਆ। ਬੱਲਾਂ ਤੁਹਾਨੂੰ ਦਿਸੀ ਜਾਂਦੀਆਂ, ਜਿਹੜੀਆਂ ਕੈਮੀਕਲ ਵਾਲੀਆਂ ਪੈਸਟੀਸਾਈਡ ਵਾਲੀਆਂ ਬੱਲਾਂ ਉਹ ਹਰੀਆਂ ਕਚਾਰ ਹੋਣਗੀਆਂ। ਤੇ ਆਹ ਦੇਖੋ ਬੱਲਾਂ ਮੱਛਰ ਦਾ ਕਰਕੇ, ਵਾਇਰਸ ਦਾ ਕਰਕੇ ਮੁਰਝਾਈਆਂ ਵੀ ਪਈਆਂ ਬਿਲਕੁਲ। ਫਿਰ ਉੱਤੇ ਜਦੋਂ ਵਾਇਰਸ ਵਾਧਾ ਹੋ ਜਾਂਦਾ ਫਿਰ ਕੀ ਛਿੜਕਦੇ ਹੋ?
ਬਈ ਅਸੀਂ ਘਰ ਦੇ ਵਿੱਚ ਦੇਸੀ ਤਰੀਕੇ ਨਾਲ ਤਿਆਰ ਕਰਕੇ ਉਹੀ ਛਿੜਕਦੇ ਆਂ, ਐਵੇਂ ਖੱਟੀ ਲੱਸੀ ਹੋ ਗਈ, ਨਿੰਮ ਦਾ ਹੋ ਗਿਆ, ਪਾਥੀਆਂ ਦਾ ਪਾਣੀ ਹੋਇਆ, ਗੁੱਡੀਆਂ ਦੀ ਖਾਦ ਹੋ ਗਈ, ਇਹੀ ਆਪਾਂ ਚੀਜ਼ਾਂ ਪਾਈ ਦੀਆਂ ਬਈ ਆਪਾਂ ਨੇ।
ਹਾਂ ਜੀ, ਬਹੁਤ
ਬਾਕੀ ਆਏ ਆ ਜੇ ਆਪਾਂ ਕੋਈ ਰੇਰੂ ਪਾਵਾਂਗੇ, ਯੂਰੀਆ ਪਾਵਾਂਗੇ, ਕਿਹੜੀ ਚੀਜ਼ ਚ ਪਾਉਂਦੇ ਆਪਾਂ, ਉੱਥੇ ਮੱਛਰ ਤੇਲਾ ਛੁੰਡੀਆਂ ਵੱਧ ਹੁੰਦੀਆਂ।
ਹੂੰ
ਇਹਨੂੰ ਕੋਈ ਮੱਛਰ ਤੇਲਾ ਛੁੰਡੀ ਕੋਈ ਆਉਂਦੀ ਨਹੀਂ, ਨਹੀਂ ਜ਼ਿਆਦਾ ਨਹੀਂ ਆਉਂਦੀ।
ਜੀ।
ਹਾਂ,
ਅੱਛਾ, ਕੱਦੂ ਫਿਰ ਲੱਗਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਕੱਦੂ ਬਈ ਆ ਆਪਣੇ ਜਨਵਰੀ ਚ ਲਾਏ ਵੇ ਆਪਣੇ ਕੱਦੂ ਇਹ, ਤੇ ਹੁਣ ਵੇਖ ਲਓ ਪੰਜ ਛੇ ਮਹੀਨੇ ਹੋਣ ਵਾਲੇ ਇਹਨਾਂ ਨੂੰ ਕੱਦੂ।
ਹਾਂਜੀ, ਪੰਜ ਵਧੀਆ ਦੇ ਕੇ ਕਿੰਨੇ ਜਗ੍ਹਾ ਲਾਈ ਹੈ ਕੱਦੂਆਂ ਦੀ?
ਇਹ ਕੱਦੂ ਆਪਾਂ ਬਈ ਡੇਢ ਕਨਾਲ ਲਾਈ ਸੀ ਆਪਾਂ ਨੇ ਕੱਦੂ ਇਹ।
ਡੇਢ ਕਨਾਲ।
ਹਾਂ,
ਡੇਢ ਕਨਾਲ ਚੋਂ ਕਿੰਨੇ ਕੁ ਪੈਸੇ ਵੱਟ ਲਏ?
ਆਪਾਂ ਨੂੰ ਬਈ ਪੱਚੀ ਅਠਾਈ ਹਜ਼ਾਰ ਰੁਪਇਆ ਹੋ ਗਿਆ ਆਪਣੇ ਡੇਢ ਕਨਾਲ
ਡੇਢ ਕਨਾਲ ਦੇ ਵਿੱਚੋਂ ਪੱਚੀ ਅਠਾਈ ਹਜ਼ਾਰ ਰੁਪਇਆ ਐਦੂ ਪਹਿਲਾਂ ਵੱਟ ਲਿਆ ਤੇ ਹਜੇ ਹੋਰ ਵੀ ਚੱਲਣਗੇ ਜੀ।
ਵੱਟ ਲਿਆ। ਆਏ ਚੱਲੀ ਜਾਂਦੀਆਂ ਬਈ ਉਹ ਕਣਕ ਕਣਕ
ਆ ਆਹ ਚੀਜ਼ ਦਾ ਰਿਜ਼ਲਟ ਤੁਹਾਨੂੰ ਕਿਵੇਂ ਲੱਗਿਆ ਜਿਹੜੇ ਪੀ ਟਰੈਪ ਲਾਏ ਵੇ ਆ?
ਇਹਦਾ ਰਿਜ਼ਲਟ ਬਹੁਤ ਵਧੀਆ। ਆਹ ਵੇਖੋ ਬਈ ਤੁਸੀਂ, ਹੁਣ ਚਿੱਟਾ ਮੱਛਰ ਹੋ ਗਿਆ, ਹਰਾ ਮੱਛਰ ਹੋ ਗਿਆ, ਵੇਖੋ ਵੇਲੋ ਭਰਿਆ ਪਿਆ ਬਈ।
ਦੇਖੋ ਦਰਸ਼ਕੋ,
ਆਹ ਦੇਖੋ, ਆਹ ਦੇਖੋ ਜੀ ਲਈ।
ਆ ਦੂਜਾ ਪਾਸਾ ਕਰੀ ਬਾਈ, ਦੇਖਿਓ ਕਿੰਨਾ ਜ਼ਿਆਦੇ ਮੱਛਰ ਆ, ਕਰੋੜਾਂ ਮੱਛਰ ਇਹਦੇ ਨਾਲ ਚਿਪਕ ਜਾਂਦਾ।
ਹਾਂ, ਇਹਦਾ ਫਾਇਦਾ ਬਹੁਤ ਆ ਬਈ ਆਪਾਂ ਨੂੰ, ਵਧੀਆ ਰਿਜ਼ਲਟ ਆਪਾਂ ਨੂੰ।
ਇਹਦਾ ਰਿਜ਼ਲਟ ਵਧੀਆ ਹੈਗਾ। ਤੇ ਅੱਛਾ, ਇਧਰਲੇ ਪਾਸੇ ਪੇਠਾ ਲੱਗਿਆ ਜੀ।
ਇਧਰ ਪੇਠਾ ਲੱਗਿਆ ਸੀ।
ਹੂੰ, ਤੋੜ ਤੜਾਈ ਫਿਰ ਬਾਪੂ ਸਾਰਾ ਦਿਨ ਨਾਲ ਕਰਦਾ।
ਹਾਂਜੀ ਹਾਂਜੀ, ਨਾਲ ਕਰਦਾ ਜੀ।
ਹਾਂ
ਸੁਬਾਹ ਬਸ ਜੀ ਦਸ ਵਜੇ ਲਿਜਾ ਕੇ ਅੱਡਾ ਲਾ ਲਈਦਾ ਤੇ ਬਾਰਾਂ ਵਜੇ ਤਾਈਂ ਬਾਪੂ ਬੈਠੇ ਰਹਿੰਦੇ ਆ, ਤੇ ਬਾਰਾਂ ਵਜੇ ਤੋਂ ਬਾਅਦ ਮੈਂ ਦੋ ਘੰਟੇ ਮੈਂ ਬਹਿ ਨਾ ਦੁਪਹਿਰੇ, ਤੇ ਤਿੰਨ ਵਜੇ ਤੋਂ ਬਾਅਦ ਫੇਰ ਬਾਪੂ ਜੀ ਆ ਜਾਂਦੇ ਆਪਣੇ।
ਹੂੰ ਹਾਂਜੀ ਹੂੰ ਵਾਹ ਜੀ ਵਾਹ, ਬਹੁਤ ਵਧੀਆ। ਅੱਛਾ, ਤੋਰੀਆਂ ਫਿਰ ਉਹ ਪਰਲੇ ਪਾਸੇ ਤਾਰ ਤੇ ਚੜਾਤੀਆਂ ਆਪਾਂ।
ਹਾਂਜੀ, ਤੋਰੀਆਂ ਤਾਰ ਤੇ ਜੀ ਆਪਣੇ।
ਸਾਰੀ ਸਬਜ਼ੀ ਆਪਣੇ ਕੋਲੇ ਕਿੰਨੀ ਲੱਗੀ ਵੀ ਆ?
ਸਬਜ਼ੀ ਇਹ ਸਾਰੀ ਹੋਊਗੀ ਆਪਣੀ, ਇਹ ਤਿੰਨ ਕਨਾਲਾਂ ਦੇ ਉੱਪਰ ਹੋਊਗੀ ਇਹ।
ਅੱਛਾ, ਤਿੰਨ ਕਨਾਲਾਂ ਤੋਂ ਥੋੜੀ ਜਿਹੀ ਉੱਪਰ ਸਬਜ਼ੀ ਲਾਈ ਵੀ ਆ।
ਹਾਂ, ਬਾਕੀ ਉਹ ਕਣਕ ਵੱਢਣ ਤੋਂ ਬਾਅਦ ਲਾਤੀ ਸੀ।
ਹੂੰ
ਬਾਕੀ ਆ ਗੰਢਿਆਂ ਵਾਲੇ ਥਾਂ ਬਈ ਆਪਾਂ ਮੱਕੀ ਬੀਜਤੀ, ਫੇਰ ਉਹ ਕਣਕ ਤੋਂ ਬਾਅਦ ਮੂੰਗੀ ਬੀਜਤੀ ਸੀ। ਮੂੰਗੀ ਦੀ ਆਪ ਵੇਚਿਆ ਕਰਾਂਗੇ ਆਪਾਂ।
ਅੱਛਾ, ਮੂੰਗੀ ਵੀ ਤੁਹਾਡੀ ਜ਼ਹਿਰ ਮੁਕਤ ਹੈ।
ਹਾਂ ਹਾਂ, ਜ਼ਹਿਰ ਮੁਕਤ ਆ ਮੂੰਗੀ ਦੀ ਆਪਣੀ, ਜ਼ਹਿਰ ਮੁਕਤ ਸੀ ਕਣਕ।
ਅੱਛਾ, ਕਣਕ ਫਿਰ ਬਿਲਕੁਲ ਹੀ ਜ਼ਹਿਰ ਮੁਕਤ ਖਾਣੇ, ਉਹ ਵੀ ਸੱਤ ਸਾਲ ਹੋ ਗਏ।
ਉਹ ਤਿੰਨਾਂ ਕਨਾਲਾਂ 'ਚ ਵੇਲਾ ਸਾਢੇ ਛੇ ਕੁਆਂਟਲ ਤੋਂ ਉੱਪਰ ਹੋ ਗਈ ਬਈ ਕਣਕ ਆਪਣੀ।
ਬਹੁਤ ਵਧੀਆ, ਝਾੜ ਵੀ ਬਹੁਤ ਵਧੀਆ ਹੋ ਗਿਆ ਜੀ, ਹਨਾ?
ਹਾਂ, ਝਾੜ ਵੀ ਵਧ ਗਿਆ ਸੀ।
ਅੱਛਾ, ਇਹ ਕਾਹਦੇ ਵਾਸਤੇ ਲਾਏ? ਇਹ ਵੀ ਮੱਛਰਾਂ ਵਾਸਤੇ ਲਾਏ ਆ?
ਇਹ ਬਈ ਕੱਦੂ ਨੂੰ ਕਾਣਾ ਕਰ ਦਿੰਦਾ ਇਹ। ਇਹ ਇੱਕ ਮੱਖੀ ਆਉਂਦੀ ਆ ਬਈ, ਇਹਦੇ ਮੱਖੀ ਇਹ ਅੰਦਰ ਆ ਜਾਂਦੀ ਆ ਇਹਦੇ।
ਹੂੰ।
ਇਹ ਟਰੈਪ ਲਾਇਆ ਵਾ ਆਪਣਾ ਇਹ।
ਅੱਛਾ, ਇਹਦੇ ਵਿੱਚ। ਅੱਛਾ, ਇਹ ਵੀ ਟਰੈਪ ਲੱਗਿਆ ਹੋਇਆ।
ਹਾਂ ਹਾਂ ਹਾਂ।
ਮੱਖੀ ਇਹਦੇ ਚ ਵੜਦੀ ਆ ਫਿਰ?
ਮੱਖੀ ਇਹਦੇ ਵਿੱਚ ਇੱਕ ਵਾਰੀ ਵੜ ਗਈ, ਬਾਹਰ ਨਹੀਂ ਨਿਕਲਦੀ ਇਹਦੇ ਚ।
ਅੱਛਾ, ਇਹਦੇ ਚ ਬਾਹਰ ਨਿਕਲਿਆ ਜਾਂਦਾ।
ਹਾਂ ਹਾਂ, ਬਾਹਰ ਨਹੀਂ।
ਇਹ ਕੀ ਕਾਰਨ ਹੈ, ਇਹਦੇ ਚ ਕੀ ਲਾਇਆ ਹੋਇਆ ਇਹੋ ਜਿਹਾ?
ਇਹਦੇ ਚ ਬਈ ਆ ਲੱਕੜ ਦੀ ਆ ਯਾਰ, ਇਹੋ ਜੀ ਕੋਈ ਗੂੰਦ ਲੱਗੀ ਵੀ ਆ, ਉਹ ਕੋਈ ਬਾਸ਼ਨਾ ਅੰਦਰ ਆਉਂਦੀ ਆ ਇਹਦੇ ਤਾਂ ਕਰਕੇ।
ਅੱਛਾ ਜੀ। ਅੱਛਾ, ਮੱਖੀ ਇਹਦੇ ਵਿੱਚ ਆ ਪਈ ਹੈ ਜਿਹੜੀ ਡੰਗ ਮਾਰਦੀ ਆ, ਹਨਾ?
ਹਾਂ, ਡੰਗ ਮਾਰਦੀ ਆ ਇਹ।
ਹੂੰ। ਅੱਛਾ, ਇਹੋ ਜਿਹੇ ਪੁਖਤਾ ਪ੍ਰਬੰਧ ਫਿਰ ਕੀਤੇ ਵੇ ਆ ਸਬਜ਼ੀ ਨੂੰ ਬਚਾਉਣ ਦੀ ਖਾਤਰ, ਹਨਾ?
ਕੀਤੇ ਵੀ ਆਪਣੇ। ਹਾਂ ਹਾਂ ਹਾਂ।
ਦੇਖੋ ਸਾਰੇ ਖੇਤ ਦੇ ਵਿੱਚ ਦਰਸ਼ਕੋ ਵੀਰ ਨੇ ਪੀ ਟਰੈਪ ਲਾਏ ਵੇ ਆ, ਪ੍ਰਬੰਧ ਪੁਖਤਾ ਕਰੇ ਵੇ ਆ। ਤੇ ਉਵੇਂ ਉਵੇਂ ਬੱਲਾਂ ਨੂੰ ਦੇਖੋ, ਜਿਵੇਂ ਜਿਵੇਂ ਫਲ ਲੱਗੀ ਜਾਂਦਾ ਉਵੇਂ ਉਵੇਂ ਵੀਰ ਵਰਗੇ ਉਹਦੀ ਸੰਭਾਲ ਕਰਦੇ ਆ, ਪਾਲਦੇ ਆ, ਫਿਰ ਲੈ ਕੇ ਜਾਂਦੇ ਆ, ਧੋਂਦੇ ਸਮਾਰਦੇ ਆ। ਮਿਹਨਤ ਕਾਫੀ ਆ ਬਾਈ, ਹਨਾ?
ਮਿਹਨਤ ਹੈਗੀ ਆ ਬਈ ਯਾਰ, ਮਿਹਨਤ ਮੇਰਾ ਫਲ ਵੀ ਮਿਲਦਾ ਯਾਰ ਬਈ।
ਮਿਹਨਤ ਬਹੁਤ, ਅੱਤ ਦੀ ਗਰਮੀ ਪਈ। ਹੂੰ।
ਹਾਂ, ਮਿਹਨਤ ਕਰੇ।
ਉਹ ਦੇਖੋ ਸਾਡਾ ਬਾਪੂ ਜੀ, ਕਹਿ ਦੋਗੇ ਵੀ ਅੱਸੀ ਸਾਲ ਦਾ ਬਜ਼ੁਰਗ ਹੈ।
ਹੂੰ ਹੂੰ।
ਉਹ ਵੇਖੋ ਆਪ ਕੰਮ ਕਰਦਾ, ਸਾਰੀ ਮਿਹਨਤ ਆਪ ਕਰਦਾ। ਖੁਰਪਾ ਚੱਕ ਲੈਂਦਾ ਬਾਪੂ ਫਿਰ ਨਾਲ ਨਾਲ, ਖੁਰਪੇ ਨਾਲ ਗੁੱਡਦਾ ਜੀ।
ਹਾਂਜੀ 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 ਹਾਂਜੀ
ਹੁਣ ਫਿਰ ਆਉਣ ਵਾਲੇ ਸਮੇਂ 'ਚ ਨਹੀਂ ਸੋਚਿਆ ਵੀ ਯਾਰ ਆਪਾਂ ਕਣਕ ਝੋਨਾ ਥੋੜਾ ਜਿਹਾ ਹੋਰ ਘਟਾ ਲਈਏ, ਵੀ ਇਹ ਕੰਮ ਹੋਰ ਵਧਾ ਲੈਨੇ ਆ?
ਹਾਂਜੀ। ਹੁਣ ਮੇਰਾ ਇਰਾਦਾ ਹੈਗਾ ਜੀ ਮੈਂ ਅੱਧਾ ਕਿੱਲਾ ਗੋਭੀ ਲਾਉਣ ਦਾ ਹੈ।
ਹੂੰ।
ਅੱਧਾ ਕਿੱਲਾ ਗੋਭੀ ਬਈ।
ਵੀ ਗੇਤੀ ਗੋਭੀ ਲੱਗ ਜੇ।
ਹਾਂ, ਲੱਗ ਜੇ। ਹਾਂ, ਇਹ ਕਣਕ ਝੋਨੇ ਨਾਲ ਪੂਰਾ ਫਾਇਦਾ ਹੀ ਆ ਆਪਣੇ ਨੂੰ।
ਹਾਂ ਜੀ। ਦੋਨੇ ਫਿਰ ਫਿਰ ਬਾਪੂ।
ਬਾਕੀ ਆਏ ਆ ਵੀ ਕਣਕ ਝੋਨੇ ਦੇ ਆਪਾਂ ਨੂੰ ਵੇਲਾ ਛੇ ਮਹੀਨਿਆਂ ਬਾਅਦ ਪੈਸੇ ਆਉਂਦੇ ਆ।
ਹੂੰ।
ਸਬਜ਼ੀ 'ਚ ਆਪਾਂ ਨੂੰ ਨਿੱਤ ਵੇਲਾ ਹਜ਼ਾਰ ਪੰਜ ਸੌ ਰੁਪਇਆ, ਪੰਦਰਾਂ ਸੌ ਰੁਪਇਆ ਬਣੀ ਜਾਂਦਾ, ਜੇਬ ਆਪਣੀ ਭਰੀ ਰਹਿੰਦੀ ਆ।
ਵਾਹ ਜੀ ਵਾਹ। ਫਿਰ ਇੰਨੀ ਕੁ ਜਗ੍ਹਾ ਦੇ ਨਾਲ ਤਿੰਨ ਕਨਾਲਾਂ ਕਦੇ ਆੜਤ ਗੁੜਤ ਕੇ ਜਾਣ ਦੀ ਲੋੜ ਪੈਂਦੀ ਹੈ?
ਲੋੜ ਹੀ ਨਹੀਂ ਪੈਂਦੀ ਬਈ ਆਪਣੇ।
ਹੂੰ
ਸਾਰਾ ਘਰ ਦਾ ਖਰਚਾ, ਕੋਈ ਵੀ ਹੋਰ ਖਰਚਾ ਵੇਲਾ ਸਾਰਾ ਨਿਕਲ ਜਾਂਦਾ ਆਪਣਾ।
ਹੂੰ। ਤਰਾਂ ਤੁਰਾਂ ਵੀ ਲਾਈਆਂ ਵੀ ਆ ਹੈ?
ਹਾਂ, ਤਰਾਂ ਤੁਰਾਂ ਲਾਂਗਾ ਵਾਂਗਾ ਸੀ ਬਈ, ਖੱਖੜੀਆਂ ਦੀ ਲਾਂਗਾ ਵਾਂਗਾ ਸੀ ਆਪਣੀਆਂ, ਖੱਖੜੀਆਂ ਉਧਰ ਹੀ ਚੱਲ ਪਈਆਂ, ਖੱਖੜੀਆਂ ਸਾਰੀਆਂ ਪੱਟੀਆਂ।
ਵਾਹ ਜੀ ਵਾਹ। ਅੱਛਾ ਅੱਛਾ, ਇੱਧਰ ਉਹ ਪਰੇ ਖੱਖੜੀਆਂ ਆ ਗਈਆਂ।
ਹਾਂ,
ਠੀਕ ਹੈ। ਤੋਰੀ ਫਿਰ ਤਹਾਂ ਬੱਲ ਵਾਲੀ ਕਾਮਯਾਬ ਲੱਗਦੀ ਆ, ਹਨਾ?
ਬੱਲ ਵਾਲੀ ਕਾਮਯਾਬ ਆ ਬਈ, ਉਹਨੂੰ ਹਵਾ ਲੱਗਦੀ ਰਹਿੰਦੀ ਆ।
ਹੂੰ, ਲੱਗਦੀ ਵੱਧ ਹੈ, ਹਨਾ?
ਹਾਂ, ਲੱਗਦੀ ਵੱਧ ਆ।
ਤੇ ਕੱਦੂ ਨਹੀਂ ਸੋਚਿਆ ਵੀ ਆਉਣ ਵਾਲੇ ਸਮੇਂ 'ਚ ਯਾਰ ਕੱਦੂ ਵੀ ਤਹਾਂ ਚੜਾਵਾਂਗੇ? ਬਾਪੂ ਨੇ ਦਿੱਤੀ ਨਹੀਂ ਰਾਇ ਕੋਈ?
ਹਾਂ ਬਈ, ਇਰਾਦਾ ਹੈਗਾ ਗਾਂਹ ਨੂੰ ਵੇਖ ਲਾ ਬਈ, ਕੱਦੂ ਅਸੀਂ ਬਾਂਸ ਲਾ ਕੇ ਤਾਰਾਂ ਤੁਰਾਂ ਲਾ ਕੇ ਵੀ ਤਾਂ ਚੜਾਉਣ ਦੀ ਪੂਰਾ ਆਪਾਂ ਕਰਾਂਗੇ ਪ੍ਰਬੰਧ ਆਪਾਂ।
ਹਾਂ, ਵੀ ਪੁਖਤਾ ਪ੍ਰਬੰਧ ਜੇ ਉੱਪਰ ਹੋਣ ਤਾਂ ਛੜਕਾ ਛੜਕੂ ਵੀ ਘੱਟ ਕਰਨੇ ਪੈਂਦੇ ਆ, ਹਨਾ ਜੀ?
ਹਾਂ ਹਾਂ, ਕਰਨੇ ਪੈਂਦੇ ਆ ਬਈ, ਜ਼ਿਆਦਾ ਕੱਖ ਹੋ ਜਾਂਦੇ ਆ, ਫਿਰ ਆਪਾਂ ਨੂੰ ਗੁੱਡਣਾ ਹੀ ਸੌਖਾ ਹੋ ਜਾਂਦਾ।
ਤਰਪਾਲੀ ਫਿਰ ਬਾਪੂ ਚਲਾਉਂਦਾ, ਮਾੜੀ ਮੋਟੀ ਚਲਾ ਲੈਂਦਾ ਹੁਣ?
ਨਹੀਂ, ਆਏ ਤਾਂ ਚਲਾ ਲੈਂਦੇ ਆ ਮਾੜੀ ਮੋਟੀ, ਐਂ ਤਾਂ ਚਲਾ ਲੈਂਦੇ ਆ, ਜ਼ਿਆਦਾ ਤਾਂ ਕਹੀਏ ਚਲਾਉਂਦੇ ਆ ਇਹ।
ਅੱਛਾ, ਜਾਰੇ ਕਹੀ ਚਲਾਉਂਦੇ ਆ ਪੁਰਾਣੇ ਬੰਦੇ ਥੋੜੇ ਜਿਹੇ, ਹਨਾ ਜੀ।
ਹਾਂ, ਪੁਰਾਣੇ ਬੰਦੇ, ਹਾਂ, ਤਾਂ ਕਰਕੇ। ਹਾਂ ਹਾਂ।
ਬਾਕੀ ਆਪਣਾ ਬਈ ਆ ਤਿੰਨਾਂ ਕਨਾਲਾਂ ਦੀ ਸਬਜ਼ੀ ਲਾਈ ਵੀ ਆ, ਮੂੰਗੀ ਹੋ ਗਈ, ਡੇਢ ਕਨਾਲ ਹੋ ਗਈ, ਮੱਕੀ ਲਾਤੀ ਸੀ ਆਪਾਂ, ਤੇ ਦਸਾਂ ਕਿੱਲਿਆਂ ਦੀ ਆਪਾਂ ਬਈ ਝੋਨਾ ਵੀ ਲਾਇਆ ਵਾ ਆਪਣਾ, ਤੇ ਉਹ ਵੀ ਬਾਹੀ ਵਾ।
ਹਾਂਜੀ। ਦਸ ਕਿੱਲੇ ਝੋਨੇ ਦੀ ਨਾਲ ਨਾਲ ਖੇਤੀ ਕਰੀ ਜੀ।
ਹਾਂ, ਝੋਨੇ ਦੇ ਵੀ ਲਾਏ ਵੇ ਆ ਦਸ ਕਿੱਲੇ ਆਪਣੇ।
ਵੀਰ ਜੀ, ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਵਿਸਤਾਰਪੂਰਵਕ ਜਾਣਕਾਰੀ ਵੀ ਬਾਈ ਦਿੱਤੀ ਆ, ਜ਼ਹਿਰ ਮੁਕਤ ਸਬਜ਼ੀ ਵੀ ਲੋਕਾਂ ਨੂੰ ਖਵਾ ਰਹੇ ਆ, ਆਪਾਂ ਖੇਤ ਵੀ ਆਪਣਾ ਦਰਸ਼ਕਾਂ ਨੂੰ ਵਿਜ਼ਿਟ ਕਰਾਇਆ।
ਹਾਂਜੀ, ਖਵਾ ਰਹੇ ਹਾਂ। ਹਾਂਜੀ,
ਤੇ ਇੱਕ ਚੀਜ਼ ਦਰਸ਼ਕੋ ਹੋਰ ਸਭ ਤੋਂ ਵੱਡੀ ਆ, ਬਾਪੂ ਜੀ ਦੀ ਅੱਸੀ ਸਾਲ ਉਮਰ ਹੋ ਗਈ। ਬਾਪੂ ਜੀ ਅੱਸੀ ਹੈ ਕਿ ਕੁਛ ਘੱਟ ਵੱਧ ਹੈ?
ਨਾ, ਅੱਸੀ ਆ ਜੀ ਪੂਰੀ।
ਅੱਸੀ ਸਾਲ ਦੀ ਉਮਰ ਹੋ ਗਈ ਤੇ ਕਹੀ ਵੀ ਚਲਾਉਂਦੇ ਆ, ਸਬਜ਼ੀ ਵੀ ਤੜਾਉਂਦੇ ਆ, ਸਾਰਾ ਕੰਮਕਾਰ ਨਾਲ ਕਰਾਉਂਦੇ ਆ। ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਆ, ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।